ਕਹਿੰਦੇ ਸੋਨਾ ਅੱਜ ਕੱਲ੍ਹ ਕਈਆਂ ਨੂੰ ਸੌਣ ਨਹੀਂ ਦਿੰਦਾ, ਮਾਰਕੀਟ ਦੇ ਵਿੱਚ ਗੋਲਡ ਦਾ ਰੇਟ ਹੀ ਇੰਨਾ ਹੋ ਗਿਆ।
ਹਾਲੇ ਨੀਂਦ ਹਰਾਮ ਹੋਰ ਥੋੜ੍ਹੀ ਜਿਹੀ ਹੋ ਸਕਦੀ ਲੋਕਾਂ ਦੀ। ਮੇਰੀ ਉਮਰ ਬਾਰਾਂ ਕੁ ਸਾਲ ਦੀ ਹੋਣੀ ਜਦੋਂ ਮੈਂ ਸਿੱਖਣਾ ਸ਼ੁਰੂ ਕੀਤਾ ਸੀ ਕੰਮ, ਤਦ ਰੇਟ ਸੋਨੇ ਦਾ ਸਤਾਰਾਂ ਸੌ ਸੋਲਾਂ ਸੌ ਰੁਪਈਆ ਤੋਲਾ। ਇਹ ਵੀ ਮੇਰੇ ਮੇਰੇ ਵਾਸਤੇ ਸੁ ਸੁਭਾਗ ਹੀ ਸਮਝ ਲਓ ਕਿਸਮ ਦਾ ਵੀ ਮੈਂ ਇੱਕ ਤੋਲੇ ਦਾ ਰੇਟ ਲੱਖ ਰੁਪਈਆ ਤੋਲਾ ਦੇਖ ਰਿਹਾ। ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈ। ਸੋਨਾ ਅੱਜ ਵੀ ਤੁਸੀਂ ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ ਖਰੀਦ ਖਰੀਦ ਕੇ ਜੇ ਉਹ ਪੈਸੇ ਨੂੰ ਸੇਵਿੰਗ 'ਚ ਪਾਈ ਜਾਓਗੇ ਅਤੇ ਨਾਲ ਉਹ ਪੈਸਾ ਵੀ ਤੁਹਾਡਾ ਐਪਰੀਸ਼ੀਏਟ ਕਰੂਗਾ ਅਤੇ ਨਾਲ ਤੁਹਾਨੂੰ ਉਹਦੇ ਬਦਲੇ ਜਦੋਂ ਉਹਨੂੰ ਪੋਕਟ ਵੱਡੀ ਹੋ ਜਾਏਗੀ, ਜਦੋਂ ਉਹਨੂੰ ਵੇਚੋਗੇ, ਤੁਹਾਡਾ ਪਲਾਟ ਵੀ ਬਣ ਜਾਊਗਾ।
ਅੱਜ ਦਾ ਮੌਜੂਦਾ ਰੇਟ ਕੀ ਕਹਿ ਰਿਹਾ ਬਾਈ ਕੈਰਟ ਦਾ ਸੋਨਾ ਅਤੇ ਚੌਵੀ ਕੈਰਟ ਸੋਨਾ, ਗਾਹਕ ਨੂੰ ਕਿਹੜੇ ਰੇਟ ਤੇ ਅੱਜ ਦੇ ਸਮੇਂ ਦੇ ਵਿੱਚ ਪਹੁੰਚਦਾ ਹੋ ਰਿਹਾ?
ਦੇਖੋ, ਗਾਹਕ ਦਾ ਜਿਹੜਾ ਬਾਈ ਕੈਰਟ ਦਾ ਰੇਟ ਹੈ ਉਹ ਪਚਾਨਵੇਂ ਹਜ਼ਾਰ ਤਿੰਨ ਸੌ ਹੈ ਅਤੇ ਚੌਵੀ ਕੈਰਟ ਦਾ ਰੇਟ ਅੱਜ ਇੱਕ ਲੱਖ ਦੋ ਹਜ਼ਾਰ ਰੁਪਈਆ।
ਲੋਕੀ ਦੋ ਚਿੱਤੀ ਚਹਿਣਾ ਕਹਿੰਦੇ ਕਹਿੰਦੇ ਜਦੋਂ ਅੱਸੀ ਨੱਬੇ ਕੁ ਹਜ਼ਾਰ ਦੇ ਨੇੜੇ ਪਹੁੰਚਿਆ ਸੀਗਾ ਸੋਨਾ, ਕਹਿੰਦੇ ਉਦੋਂ ਅਸੀਂ ਤਾਂ ਨਹੀਂ ਖਰੀਦਿਆ ਕਿ ਸਸਤਾ ਹੋਏਗਾ, ਕਿਉਂਕਿ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਆਉਣੇ ਆ, ਸਸਤਾ ਹੋਏਗਾ ਤਾਂ ਨਹੀਂ ਖਰੀਦਿਆ। ਹੁਣ ਲੱਖ ਦੇ ਨੇੜੇ ਪਹੁੰਚ ਗਿਆ, ਉਹ ਕਹਿੰਦੇ ਹਜੇ ਵੀ ਨਹੀਂ ਖਰੀਦਣਾ। ਇਹ ਨਹੀਂ ਪਤਾ ਕਿ ਅੱਜ ਲੱਖ ਨੂੰ ਖਰੀਦ ਲਿਆ, ਕੱਲ੍ਹ ਨੂੰ ਇਹ ਪੰਜਾਹ ਹਜ਼ਾਰ ਦਾ ਰਹਿ ਜੇ, ਹੋ ਸਕਦਾ ਐਡਾ ਵੱਡਾ ਛਾਲ।
ਦੇਖੋ, ਨਹੀਂ ਨਹੀਂ ਨਹੀਂ, ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਜਾ ਸਕਦਾ ਵੀ ਪੰਜਾਹ ਹਜ਼ਾਰ ਰੁਪਈਆ ਸੋਨਾ ਆ ਜਾਏਗਾ।
ਇਸ ਮਾਰਕੀਟ ਦੇ ਵਿੱਚ ਧੋਖੇ ਵੀ ਮਿਲਦੇ, ਕਿਉਂਕਿ ਚੌਵੀ ਕੈਰਟ, ਬਾਈ ਕੈਰਟ ਜਾਂ ਕੋਈ ਹੋਰ ਕੈਰਟ ਹੈ, ਉਸ ਦੀ ਪਹਿਚਾਣ ਕਿਵੇਂ ਹੋਈ ਹੋਊਗੀ ਜਾਂ ਉਸ 'ਤੇ ਜੋ ਕਿਸ ਦੇ ਵਿੱਚ ਚਾਰਜਿਸ ਲੱਗਣਗੇ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਕੈਲਕੂਲੇਸ਼ਨ ਵਗੈਰਾ ਕੀਤੀ ਜਾ ਸਕਦੀ ਹੈ?
ਦੇਖੋ, ਬੜਾ ਵਧੀਆ ਸਵਾਲ ਹੈ, ਲੋਕਾਂ ਦੇ ਮਨਾਂ ਦੀ ਗੱਲ ਇਹ ਹੋਏਗੀ ਜ਼ਰੂਰ।
ਹੂੰ ਸੋਨੇ ਦੇ ਰੇਟ ਇੰਨੇ ਜ਼ਿਆਦਾ ਹਾਈ ਹੋ ਚੁੱਕੇ ਨੇ ਕਿ ਸੋਨਾ ਅੱਜ ਦੇ ਸਮੇਂ ਦੇ ਵਿੱਚ ਕਈ ਲੋਕਾਂ ਦੀ ਨੀਂਦ ਖਰਾਬ ਕਰਦਾ ਹੋਇਆ ਨਜ਼ਰ ਆ ਰਿਹਾ, ਜਾਂ ਕਹਿ ਸਕਦੇ ਲੋਕਾਂ ਨੂੰ ਹੀ ਸੋਨਾ ਸੌਣ ਨਹੀਂ ਦਿੰਦਾ। ਪਰ ਇਹਨਾਂ ਰੇਟਾਂ ਦੇ ਦਰਮਿਆਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਸੋਨਾ ਖਰੀਦਣਾ ਚਾਹੁੰਦੇ ਹੋ ਜਾਂ ਕਹਿ ਸਕਦੇ ਹੋ ਗੋਲਡ ਦੀ ਮਾਰਕੀਟ ਦੇ ਵਿੱਚ ਕੋਈ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ ਅੱਜ ਦਾ ਪੋਡਕਾਸਟ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੋਏਗਾ ਕਿ ਤੁਹਾਨੂੰ ਇੱਕ ਇੱਕ ਜੋ ਭੇਤ ਹੈ ਜਾਂ ਰਾਸਤਾ ਗੋਲਡ ਦੀ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਬਾਰੇ ਅਸੀਂ ਦੱਸਾਂਗੇ। ਅੱਜ ਸਾਡੇ ਨਾਲ ਜੋ ਕਹਿ ਸਕਦੇ ਆ ਸਰਬਜੀਤ ਸਿੰਘ ਪਾਰਸੀ, ਜੋ ਗੋਲਡ ਦੀ ਮਾਰਕੀਟ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਜ਼ਨਸ ਕਰ ਰਹੇ ਨੇ, ਉਹ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ। ਪਰ ਸਭ ਸਭ ਤੋਂ ਪਹਿਲਾਂ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ।
ਕਿਸ ਤਰੀਕੇ ਚੱਲ ਰਿਹਾ? ਕਹਿੰਦੇ ਸੋਨਾ ਅੱਜ ਕੱਲ੍ਹ ਕਈਆਂ ਨੂੰ ਸੌਣ ਨਹੀਂ ਦਿੰਦਾ, ਮਾਰਕੀਟ ਦੇ ਵਿੱਚ ਗੋਲਡ ਦਾ ਰੇਟ ਹੀ ਇੰਨਾ ਹੋ ਗਿਆ, ਕਹਿੰਦੇ ਦਿੱਕਤ ਲੋਕਾਂ ਨੂੰ ਬਹੁਤ ਆ ਰਹੀ ਹੈ।
ਨਹੀਂ, ਕੋਈ ਸ਼ੱਕ ਨਹੀਂ, ਰੇਟ ਲੋਕਾਂ ਦੀ ਸੋਚ ਤੋਂ ਪਰੇ ਚਲੇ ਗਿਆ। ਬਟ ਮੈਂ ਕਈ ਚਿਰ ਪਹਿਲਾਂ ਵੀ ਕਹਿੰਦਾ ਆ ਰਿਹਾ ਸੀ ਕਿ ਸੋਨਾ ਜਿਹੜਾ ਕਦੀ ਘਟਣਾ ਨਹੀਂ ਗਾ, ਸੋਨਾ ਤਾਂ ਵਧੇਗਾ ਹੀ ਵਧੇਗਾ, ਹੋਰ ਵੀ ਸੋਨਾ ਜਿਹੜਾ ਉਹ ਵਧੇਗਾ, ਉੱਪਰ ਜਾਏਗਾ। ਹਾਲੇ ਨੀਂਦ ਹਰਾਮ ਹੋਰ ਥੋੜ੍ਹੀ ਜਿਹੀ ਹੋ ਸਕਦੀ ਲੋਕਾਂ ਦੀ।
ਜਦੋਂ ਕੰਮ ਸ਼ੁਰੂ ਕੀਤਾ ਸੀਗਾ ਤੁਸੀਂ, ਉਸ ਟਾਈਮ ਸੋਨੇ ਦਾ ਕੀ ਸੀਗਾ ਤੇ ਅੱਜ ਸੋਨਾ ਕਿਹੜੇ ਰੇਟ ਤੇ ਪਹੁੰਚ ਗਿਆ?
ਮੈਂ ਜਦੋਂ ਕਾਰੋਬਾਰ ਕੀਤਾ ਸੀਗਾ ਜੀ, ਉਦੋਂ ਤਾਂ ਮੇਰੀ ਉਮਰ ਬਾਰਾਂ ਕੁ ਸਾਲ ਦੀ ਹੋਣੀ ਜਦੋਂ ਮੈਂ ਸਿੱਖਣਾ ਸ਼ੁਰੂ ਕੀਤਾ ਸੀ ਕੰਮ। ਤਦ ਰੇਟ ਸੋਨੇ ਦਾ ਸਤਾਰਾਂ ਸੌ ਸੋਲਾਂ ਸੌ ਰੁਪਈਆ ਤੋਲਾ ਬੜੇ ਆਰਾਮ ਨਾਲ ਮਿਲ ਜਾਂਦਾ ਸੀਗਾ।
ਹੂੰ
ਅਤੇ ਉਸ ਟਾਈਮ 'ਤੇ ਵੱਧਦਾ ਵੀ ਸੋਨਾ ਹੁੰਦਾ ਸੀ ਦਸ ਰੁਪਈਏ, ਪੰਜ ਰੁਪਈਏ, ਦੋ ਰੁਪਈਏ ਤੋਲਾ ਵੱਧ ਗਿਆ।
ਹੂੰ
ਜੇ ਕਿਸੇ ਦਿਨ ਪੰਜਾਹ ਰੁਪਏ ਤੋਲਾ ਵੱਧ ਜਾਣਾ ਤਾਂ ਉਦੋਂ ਬਾਜ਼ਾਰ 'ਚ ਹਾਹਾਕਾਰ ਮੱਚ ਜਾਂਦੀ ਸੀ, ਪੰਜਾਹ ਰੁਪਈਏ ਰੇਟ ਵੱਧ ਗਿਆ ਜੀ।
ਹੂੰ
ਅਤੇ ਉਦੋਂ ਹਾਹਾਕਾਰ ਲੱਗਦੀ ਸੀ। ਜਿਹੜੇ ਦਲਾਲ ਹੁੰਦੇ ਸੀ ਮਾਰਕੀਟ, ਜਿਹੜੇ ਕੰਮ ਕਰਦੇ ਸੀ ਗੋਲਡ ਦਾ, ਇੱਕ ਨੇ ਵੇਚਣਾ, ਦੂਜੇ ਨੂੰ ਦੇਣਾ ਜਵੈਲਰਾਂ ਨੂੰ, ਅਤੇ ਉਹ ਜਦੋਂ ਰੇਟ ਸੈੱਟ ਕਰਦੇ ਸੀਗੇ ਅਤੇ ਜੇ ਪੰਜਾਹ ਰੁਪਈਏ ਰੇਟ ਵੱਧ ਜਾਣਾ ਤਾਂ ਹਾਹਾਕਾਰ ਮੱਚ ਜਾਣੀ ਵੀ ਅੱਜ ਸਤਾਰਾਂ ਸੌ ਪੰਜਾਹ ਰੁਪਏ ਹੋ ਗਿਆ।
ਜੀ।
ਹੁਣ ਤਾਂ ਪੰਜ ਪੰਜ ਹਜ਼ਾਰ ਵੱਧ ਰਿਹਾ ਰੋਜ਼ ਦਾ, ਪੰਜ ਹਜ਼ਾਰ।
ਹੂੰ
ਹੁਣ ਪਿਛਲੇ ਦੋ ਢਾਈ ਮਹੀਨਿਆਂ 'ਚ ਪੈਂਤੀ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਸੋਨਾ ਅੱਪ ਗਿਆ।
ਹੂੰ
ਔਰ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਵੀ ਚਾਹਾਂਗਾ, ਸੋਨੇ ਦੀ ਸੋਨੇ ਦੀ ਇਨਵੈਸਟਮੈਂਟ ਹਮੇਸ਼ਾ ਹੀ ਚੰਗੀ ਰਹੀ ਹੈ।
ਹੂੰ
ਇਨਵੈਸਟਮੈਂਟ ਪੱਖੋਂ ਵੀ ਆਪਾਂ ਇਹਨੂੰ ਦੇਖ ਲਈਏ, ਜਿਸ ਬੰਦੇ ਨੇ ਸੋਨਾ ਪੰਜ ਹਜ਼ਾਰ ਤੋਂ ਖਰੀਦਣਾ ਸ਼ੁਰੂ ਕੀਤਾ, ਪੰਜ ਪੰਜ ਹਜ਼ਾਰ ਰੁਪਈਏ ਹੀ ਕਰਕੇ ਉਹਨੇ ਜੋੜਨਾ ਸ਼ੁਰੂ ਕੀਤਾ, ਪੈਸਾ ਤਾਂ ਬਰਫ਼ ਦੀ ਡਲੀ ਬੂੰਦਾਂ ਬਣ ਕੇ ਥੱਲੇ ਗਿਰ ਜਾਣੀ।
ਹੂੰ
ਜੇ ਉਹਨੇ ਪੰਜ ਹਜ਼ਾਰ ਦਾ ਸੋਨਾ ਕਿਸ ਟਾਈਮ ਖਰੀਦ ਕੇ ਰੱਖਿਆ ਹੋਇਆ ਅਤੇ ਉਸ ਟਾਈਮ ਦਾ ਪੰਜ ਹਜ਼ਾਰ ਭਾਅ ਸੀ ਤੋਲੇ ਦਾ, ਅਤੇ ਅੱਜ ਉਹ ਲੱਖ ਰੁਪਏ ਦਾ ਬਣ ਗਿਆ ਘਰੇ ਪਿਆ ਪਿਆ, ਨਾਲੇ ਉਹਨੇ ਯੂਜ਼ ਵੀ ਕਰ ਲਿਆ, ਨਾਲੇ ਇੱਕ ਲੱਖ ਰੁਪਏ ਦਾ ਉਹ ਬਣ ਗਿਆ।
ਹੂੰ ਹੂੰ
ਇਸੇ ਤਰ੍ਹਾਂ ਅੱਜ ਵੀ ਉਹੀ ਜਿਹੜੀ ਲਾਗੂ ਹੁੰਦੀ ਨਿਯਮ ਕਿ ਤੁਹਾਨੂੰ ਪੰਜ ਹਜ਼ਾਰ, ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ ਪਲੋਟ ਨਹੀਂ ਮਿਲ ਸਕਦਾ ਕਿਤੇ।
ਹੂੰ
ਤੁਹਾਨੂੰ ਕੱਪੜੇ ਮਿਲ ਜਾਣਗੇ, ਜੁੱਤੇ ਮਿਲ ਜਾਣਗੇ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਦੇ, ਜਿਹੜੇ ਤੁਹਾਨੂੰ ਰਿਟਰਨ ਚੁਆਨੀ ਵੀ ਨਹੀਂ ਦੇ ਕੇ ਜਾਣਗੇ, ਵੇਚਣੇ ਪੈਣਗੇ, ਤੁਸੀਂ ਇੱਕ ਰੁਪਈਆ ਨਹੀਂ ਉਹਦਾ ਵੱਟ ਪਾਓਗੇ।
ਹੂੰ
ਸੋਨਾ ਅੱਜ ਵੀ ਤੁਸੀਂ ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ ਖਰੀਦ ਖਰੀਦ ਕੇ ਜੇ ਉਹ ਪੈਸੇ ਨੂੰ ਸੇਵਿੰਗ 'ਚ ਪਾਈ ਜਾਓਗੇ ਅਤੇ ਨਾਲ ਉਹ ਪੈਸਾ ਵੀ ਤੁਹਾਡਾ ਐਪਰੀਸ਼ੀਏਟ ਕਰੂਗਾ ਅਤੇ ਨਾਲ ਤੁਹਾਨੂੰ ਉਹਦੇ ਬਦਲੇ ਜਦੋਂ ਉਹਨੂੰ ਪੋਕਟ ਵੱਡੀ ਹੋ ਜਾਏਗੀ, ਜਦੋਂ ਉਹਨੂੰ ਵੇਚੋਗੇ, ਤੁਹਾਡਾ ਪਲਾਟ ਵੀ ਬਣ ਜਾਊਗਾ, ਕਿਤੇ ਜਾਇਦਾਦ ਵੀ ਬਣਾ।
ਜ- ਠੀਕ ਹੈ, ਸੋ ਸੋਨੇ ਦੇ ਵਿੱਚ ਇਨਵੈਸਟਮੈਂਟ ਹੈਗੀ ਹੈ ਤੁਸੀਂ ਮੰਨ ਰਹੇ ਹੋ, ਪਰ ਜਿਸ ਦਿਨ ਤੁਸੀਂ ਸਤਾਰਾਂ ਸੌ ਬਾਰਾਂ ਸੌ ਰੁਪਏ ਨੂੰ ਸ਼ੁਰੂ ਕੀਤਾ ਸੀਗਾ, ਕੰਮ ਸ਼ੁਰੂ ਕੀਤਾ ਸੀ, ਉਸ ਦਿਨ ਕਦੇ ਇਹ ਸੋਚਿਆ ਸੀਗਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਲੱਖ ਰੁਪਏ ਦੇ ਨੇੜੇ ਪਹੁੰਚਦਾ ਦੇਖੋਗੇ ਸੋਨਾ?
ਹਾਂ, ਨਹੀਂ, ਇਸ ਤਰ੍ਹਾਂ ਤਾਂ ਨਹੀਂ ਦੇਖਿਆ ਸੀਗਾ ਵੀ ਲੱਖ ਰੁਪਈਆ ਦੇਖ ਲਾਂਗੇ, ਬਹੁਤ ਵੱਡੀ ਗੱਲ ਆ ਮੇਰੇ ਵਾਸਤੇ ਤਾਂ। ਮੈਂ ਤਾਂ ਆਪਣੀ ਜ਼ਿੰਦਗੀ 'ਚ ਦੇਖ ਕੇ ਚੱਲਿਆ, ਮੇਰੇ ਨਾਲ ਕਾਰੋਬਾਰ ਕਰਨ ਵਾਲੇ ਦੁਨੀਆ 'ਚੋਂ ਕਈ ਵਾਰੀ ਚਲੇ ਵੀ ਗਏ ਆ, ਦੁਨੀਆ 'ਚ ਨਹੀਂ ਵੀ ਹੈਗੇ ਨੇ ਇਸ ਟਾਈਮ।
ਹੂੰ
ਬਟ ਇਹ ਵੀ ਮੇਰੇ ਮੇਰੇ ਵਾਸਤੇ ਸੁ ਸੁਭਾਗ ਹੀ ਸਮਝ ਲਓ ਕਿਸਮ ਦਾ ਵੀ ਮੈਂ ਇੱਕ ਤੋਲੇ ਦਾ ਰੇਟ ਲੱਖ ਰੁਪਈਆ ਤੋਲਾ ਦੇਖ ਰਿਹਾ। ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ।
ਹੂੰ ਅੱਜ ਅੱਜ ਦਾ ਅੱਜ ਦਾ ਮੌਜੂਦਾ ਰੇਟ ਕੀ ਕਹਿ ਰਿਹਾ ਬਾਈ ਕੈਰਟ ਦਾ ਸੋਨਾ ਅਤੇ ਚੌਵੀ ਕੈਰਟ ਸੋਨਾ ਗਾਹਕ ਨੂੰ ਕਿਹੜੇ ਰੇਟ ਤੇ ਅੱਜ ਦੇ ਸਮੇਂ ਦੇ ਵਿੱਚ ਪਹੁੰਚਦਾ ਹੋ ਰਿਹਾ?
ਦੇਖੋ, ਗਾਹਕ ਦਾ ਜਿਹੜਾ ਬਾਈ ਕੈਰਟ ਦਾ ਰੇਟ ਹੈ ਉਹ ਪਚਾਨਵੇਂ ਹਜ਼ਾਰ ਤਿੰਨ ਸੌ ਹੈ ਅਤੇ ਚੌਵੀ ਕੈਰਟ ਦਾ ਰੇਟ ਅੱਜ ਇੱਕ ਲੱਖ ਦੋ ਹਜ਼ਾਰ ਰੁਪਈਏ।
ਹੂੰ
ਬੋਲਣ ਬੋਲਣ ਲੱਗਿਆ ਵੀ ਥੋੜ੍ਹਾ ਸੋਚਣਾ, ਨਹੀਂ ਤਾਂ ਅੱਗੇ ਰੇਟ ਪੰਜਾਹ ਹਜ਼ਾਰ, ਪੰਤਾਲੀ ਹਜ਼ਾਰ।
ਹੂੰ
ਅਤੇ ਮੈਂ ਤਾਂ ਹਮੇਸ਼ਾ ਹੀ ਸਭ ਨੂੰ ਕਹਿੰਦਾ ਹੁੰਦਾ ਵੀ ਚਾਹੇ ਅੱਜ ਵੀ ਸੋਨਾ ਨਾ, ਅੱਜ ਵੀ ਸਸਤਾ, ਅੱਜ ਵੀ ਮਹਿੰਗਾ ਨਹੀਂ ਹੈਗਾ, ਅੱਜ ਵੀ ਸਸਤਾ।
ਹੂੰ
ਤੁਸੀਂ ਭਾਵੇਂ ਥੋੜ੍ਹਾ ਥੋੜ੍ਹਾ ਖਰੀਦਣਾ ਸ਼ੁਰੂ ਕਰੋ, ਖਰੀਦੋ, ਤਾਂ ਜੋ ਤੁਹਾਡੀ ਉਹ ਸੇਵਿੰਗ ਵੀ ਹੋਏਗੀ, ਤੁਹਾਡਾ ਪੈਸਾ ਵੀ ਐਪਰੀਸ਼ੀਏਟ ਵੀ ਕਰੇਗਾ। ਸੇਵਿੰਗ ਮਤਲਬ ਤੁਸੀਂ ਕੋਈ ਚੀਜ਼ ਲੈ ਕੇ ਰੱਖ ਲਈ ਛੋਟੀ ਅਮਾਊਂਟ ਦੀ, ਉਹ ਉਹ ਵਧੇਗੀ ਨਹੀਂ।
ਹੂੰ
ਜਿਵੇਂ ਮੋਬਾਈਲ ਲੈ ਲਓ ਤੁਸੀਂ ਲੱਖ ਲੱਖ ਰੁਪਏ ਦਾ, ਦੋ ਦੋ ਲੱਖ ਦਾ ਮੋਬਾਈਲ ਚੱਕ ਲਓ, ਉਹ ਕੀ ਉਹ ਸਾਲ ਬਾਅਦ ਤੁਹਾਨੂੰ ਵੀਹ ਹਜ਼ਾਰ ਨਹੀਂ ਮਿਲਦਾ।
ਜੀ, ਉਹ ਤਾਂ ਸਾਲ ਬਾਅਦ ਰੇਟ ਘੱਟ ਜਾਂਦਾ ਉਹਦਾ।
ਅੱਜ ਤੁਸੀਂ ਉਹੀ ਲੱਖ ਰੁਪਏ ਦੀ ਸੇਵਿੰਗ ਕਰ ਲਓ, ਸੋਨਾ ਹੀ ਖਰੀਦ ਲਓ ਤੁਸੀਂ, ਉਹ ਦ ਦੋ ਸਾਲ ਬਾਅਦ ਤੁਸੀਂ ਸਵਾ ਲੱਖ, ਡੇਢ ਲੱਖ, ਲੱਖ ਤਾਂ ਨੱਬੇ ਹਜ਼ਾਰ ਤਾਂ ਵੱਟਣੋਂ ਰਹੇ, ਤੁਹਾਨੂੰ ਲੱਖ ਲੱਖ ਤੋਂ ਉੱਪਰ ਹੀ ਪੈਸੇ ਮਿਲਣਗੇ।
ਹੂੰ ਬਿਲਕੁਲ। ਹੂੰ ਪਰ ਪਰ ਲੋਕੀ ਅ, ਦੋ ਚਿੱਤੀ ਚ ਹੈ ਨਾ, ਕਹਿੰਦੇ ਕਹਿੰਦੇ ਜਦੋਂ ਅੱਸੀ ਨੱਬੇ ਕੁ ਹਜ਼ਾਰ ਦੇ ਨੇੜੇ ਪਹੁੰਚਿਆ ਸੀਗਾ ਸੋਨਾ, ਕਹਿੰਦੇ ਉਦੋਂ ਅਸੀਂ ਤਾਂ ਨਹੀਂ ਖਰੀਦਿਆ ਕਿ ਸਸਤਾ ਹੋਏਗਾ, ਕਿਉਂਕਿ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਆਉਣੇ ਆ, ਅ, ਸਸਤਾ ਹੋਏਗਾ ਤਾਂ ਨਹੀਂ ਖਰੀਦਿਆ। ਹੁਣ ਲੱਖ ਦੇ ਨੇੜੇ ਪਹੁੰਚ ਗਿਆ, ਉਹ ਕਹਿੰਦੇ ਹਜੇ ਵੀ ਨਹੀਂ ਖਰੀਦਣਾ। ਇਹ ਨਹੀਂ ਪਤਾ ਕਿ ਅੱਜ ਲੱਖ ਨੂੰ ਖਰੀਦ ਲਿਆ, ਕੱਲ੍ਹ ਨੂੰ ਇਹ ਪੰਜਾਹ ਹਜ਼ਾਰ ਦਾ ਰਹਿ ਜੇ।
ਦੇਖੋ,
ਹੋ ਸਕਦਾ ਐਡਾ ਵੱਡਾ ਛਾਲ।
ਨਹੀਂ ਨਹੀਂ ਨਹੀਂ, ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਜਾ ਸਕਦਾ ਵੀ ਪੰਜਾਹ ਹਜ਼ਾਰ ਰੁਪਈਆ ਸੋਨਾ ਆ ਜਾਏਗਾ।
ਹੂੰ
ਮੈਂ ਥੋੜ੍ਹੇ ਦਿਨ ਪਹਿਲਾਂ ਵੀ ਇੰਟਰਵਿਊ ਕੀਤਾ ਸੀਗਾ ਇੱਕ, ਉਹਦੇ 'ਚ ਅਸੀਂ ਲੋਕ ਸੋਚਦੇ ਪਏ ਨੇ ਵੀ ਸੋਨਾ ਅਠਾਨਵੇਂ ਹਜ਼ਾਰ ਰੁਪਈਆ ਹੋ ਗਿਆ, ਬਹੁਤ ਪੀਕ 'ਤੇ ਹੈ, ਆਪਾਂ ਵੇਚ ਦਿੰਦੇ ਹਾਂ, ਕਿਉਂਕਿ ਅਫਵਾਹਾਂ ਬਾਜ਼ਾਰ 'ਚ ਇਹੀ ਉਡਾਈਆਂ ਗਈਆਂ ਸੀ, ਸੋਨਾ ਜਿਹੜਾ ਪੰਜਾਹ ਹਜ਼ਾਰ ਰੁਪਈਆ ਟੁੱਟ ਜਾਏਗਾ ਸੋਨਾ।
ਹੂੰ
ਪਿੱਛੇ ਜਿਹੜਾ ਕਿਹੜਾ ਮੀਡੀਆ ਆਪਾਂ ਦੂਜਾ ਕਹਿੰਦੇ ਹਾਂ, ਫੇ ਫੇਸਬੁੱਕ ਵਾਲਾ ਮੀਡੀਆ ਦੇ ਉੱਤੇ ਚੱਲ ਰਿਹਾ ਸੀ ਕਿ ਵੀ ਸੋਨਾ ਪੰਜਾਹ ਹਜ਼ਾਰ ਰੁਪਇਆ ਹੋਏਗਾ।
ਹੂੰ
ਗਾਹਕ ਕੀ ਕਰਦਾ ਵੀ ਸੋਨਾ ਵੇਚ ਕੇ ਸੋਚਦਾ ਪੰਜਾਹ ਹਜ਼ਾਰ ਨੂੰ, ਅੱਜ ਅਠਾਨਵੇਂ ਹਜ਼ਾਰ ਨੂੰ ਵੇਚ ਦਿਓ, ਪ੍ਰੋਫਿਟ ਕੱਢ ਲਓ, ਕੱਲ੍ਹ ਨੂੰ ਪੰਜਾਹ ਹਜ਼ਾਰ ਦੇ ਸੋਨਾ ਚੱਕ ਲਾਂਗੇ ਬਾਜ਼ਾਰ 'ਚੋਂ।
ਹੂੰ ਕੱਲ੍ਹ ਨੂੰ ਪੰਜਾਹ ਹਜ਼ਾਰ ਨੂੰ ਲੈ ਲਾਂਗੇ। ਹੂੰ
ਅਤੇ ਮੈਂ ਐਡਵਾਈਸ ਦਿੱਤੀ ਸੀ, ਭੁਲੇਖੇ 'ਚ ਵੀ ਇਹ ਕੰਮ ਨਾ ਕਰ ਲੈਣਾ, ਮੁੜ ਕੇ ਸੋਨਾ ਤੁਹਾਡੇ ਹੱਥ ਨਹੀਂ ਆਉਣਾ।
ਹੂੰ
ਹੁਣ ਦੇਖੋ, ਉਦੋਂ ਰੇਟ ਸੀ ਜਦੋਂ ਮੈਂ ਇੰਟਰਵਿਊ ਕੀਤੀ, ਉਦੋਂ ਰੇਟ ਸੀ ਇਹ ਸਤਾਨਵੇਂ ਹਜ਼ਾਰ ਰੁਪਇਆ, ਅੱਜ ਪੰਜ ਹਜ਼ਾਰ ਰੁਪਇਆ ਵੱਧ ਗਿਆ,
ਜੀ। ਹੂੰ
ਅੱਜ ਪੰਜ ਹਜ਼ਾਰ ਰੁਪਇਆ ਅਪ ਚਲੇ ਗਿਆ। ਉਹਦਾ ਮਤਲਬ ਇਹ ਹੋਇਆ ਕਿ ਜੇ ਤੁਸੀਂ ਦਸ ਤੋਲੇ ਸੋਨਾ ਵੇਚਿਆ ਅਤੇ ਉਹਦੇ ਮਗਰ ਅੱਜ ਪੰਜ ਹਜ਼ਾਰ ਰੁਪਇਆ ਘਾਟਾ ਪੈ ਗਿਆ ਤੁਹਾਨੂੰ, ਅਤੇ ਜੇ ਬਚ ਗਿਆ ਤੁਹਾਡਾ ਪੰਜ ਹਜ਼ਾਰ, ਪ੍ਰੋਫਿਟ ਚਲੇ ਗਏ ਤੁਸੀਂ ਪਰ ਤੋਲੇ ਪਿੱਛੇ।
ਜੀ। ਹੂੰ ਹੂੰ ਪਰ ਤੋਲੇ ਪਿੱਛੇ।
ਸੋਨਾ ਕਦੀ ਕਿਸੇ ਨੂੰ ਘਾਟਾ ਪਾ ਕੇ ਨਹੀਂ ਜਾਂਦਾ। ਸੋਨਾ ਪੁਰਾਣੇ ਬਜ਼ੁਰਗ ਜਿਹੜੇ ਸਨ, ਆਪਣੇ ਦੇਸ਼ ਨੂੰ, ਸਿਰਫ ਆਪਣੇ ਭਾਰਤ ਦੇਸ਼ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ।
ਹੂੰ
ਸੋਨੇ ਦੀ ਚਿੜੀਆ ਦਾ ਕਹਿਣ ਦਾ ਮਤਲਬ ਇਹ ਸੀ ਕਿ ਸੋਨੇ ਦੀ ਚਿੜੀਆ ਨਹੀਂ ਹੈਗੀ ਇਹ, ਇਹਦੇ ਵਿੱਚ ਜਿਹੜੇ ਲੋਕ ਰਹਿੰਦੇ ਹੈ। ਅੱਜ ਇਹ ਦੇਸ਼ ਇੰਨੀ ਮੰਦੀ ਦੇ ਹੋਣ ਦੇ ਬਾਵਜੂਦ ਹੀ ਬਚਿਆ ਹੋਇਆ, ਉਹ ਲੀਡਰਾਂ ਦੇ ਕਾਰਨ ਨਹੀਂ ਬਚਿਆ ਹੋਇਆ, ਇਹ ਲੋਕਾਂ ਦੀ ਸ ਲੋਕਾਂ ਦੀ ਜਿਹੜੇ ਅੰਦਰ ਹਿੰਦੁਸਤਾਨੀ ਦਿਲ ਜਿਹੜਾ ਧੜਕਦਾ ਨਾ, ਉਹ ਸੋਨੇ ਨੂੰ ਬਹੁਤ ਪਿਆਰ ਕਰਦਾ।
ਹੂੰ ਉਹ ਲੋਕਾਂ ਦੇ। ਹੂੰ
ਉਹ ਜ਼ਰੂਰ ਉਹਦੇ ਘਰੇ ਤੁਹਾਨੂੰ ਦਸ, ਵੀਹ, ਪੰਜਾਹ ਗ੍ਰਾਮ ਹਰ ਚੰਗੇ ਭਲੇ ਕਿਸੇ ਗਰੀਬ ਅਮੀਰ ਆਦਮੀ ਦੇ ਘਰੋਂ ਤੁਹਾਨੂੰ ਦਸ ਵੀਹ ਗ੍ਰਾਮ ਸੋਨਾ ਜ਼ਰੂਰ ਮਿਲੇਗਾ।
ਹੂੰ
ਤੁਸੀਂ ਇਸੇ ਲਈ ਇਸ ਦੇਸ਼ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ। ਅੱਜ ਵੀ ਤੁਸੀਂ ਬਾਹਰ ਦੇ ਮੁਲਕਾਂ 'ਚ ਚੱਲ ਜਾਓ, ਕੋਈ ਲੋਕ ਸੋਨਾ ਥੋੜ੍ਹੀ ਪਾਉਂਦੇ ਆ।
ਜੀ।
ਉਹਨਾਂ ਕੋਲ ਤਾਂ ਇੱਕ ਬਰੀਕ ਜਿਹੀ ਚੈਨ ਹੈ ਜਿਹਦੇ ਨਾਲ ਸਾਰੀ ਜ਼ਿੰਦਗੀ ਕੱਢ ਦਿੰਦੇ ਉਹ।
ਹੂੰ
ਉਹਨੂੰ ਟਾਂਕਾ ਲਵਾ ਲਿਆ ਜਾਂ ਜਾਂ ਵੇਚ ਦਿੱਤੀ। ਨੌ ਕੈਰਟ, ਚੌਦਾਂ ਕੈਰਟ ਹੀ ਉਹ ਮੁਲਕਾਂ 'ਚ ਸੋਨਾ ਵਰਤਿਆ ਜਾਂਦਾ। ਸਿਰਫ ਇੱਕ ਭਾਰਤ ਦੇਸ਼ ਐਸਾ ਜਿਹਦੇ ਵਿੱਚ ਸੋਨੇ ਦੀ ਇੰਨੀ ਜ਼ਿਆਦਾ ਖਪਤ ਹੈ, ਪੂਰੇ ਵਰਲਡ ਦੀ ਖਪਤ ਜਿਹੜੀ ਉਹ
ਹੂੰ ਇੱਥੇ ਤਾਂ ਹਰੇਕ ਸਮਾਗਮ 'ਤੇ ਸੋਨਾ ਪਾਇਆ ਜਾਂਦਾ ਇੱਕ ਦੂਜੇ ਦੇ, ਹਨਾ?
ਸੋਨਾ। ਹਾਂ, ਵਿਆਹ ਦੇ ਵਿੱਚ ਧੀਆਂ ਦੀ ਜਿਹੜੀ ਆ ਉਹ ਸਿਕਿਉਰਿਟੀ ਲਈ ਸਮਝ ਲਓ ਕਿ ਮਾਂ ਬਾਪ ਆਪਣੇ ਵੱਲੋਂ ਸੋਨਾ ਪਾਉਂਦੇ ਹੈ ਵੀ ਚੱਲ ਬੱਚੀ ਮੇਰੀ ਨੂੰ ਕਦੀ ਕੋਈ ਤਕ ਤਕਲੀਫ ਆਊਗੀ ਤਾਂ ਉਹਦੇ ਕੋਲ ਸੋਨਾ ਪਿਆ ਹੋਏਗਾ ਕਿਤੇ ਕਿਤੇ, ਤਾਂ ਹੀ ਸੋਨਾ ਪਾਉਂਦੇ ਹਾਂ ਵੀ ਚਲੋ ਉਹਦੇ ਕੋਲ ਕੁਛ ਨਾ ਕੁਛ ਤਾਂ ਜ਼ਿੰਦਗੀ ਦਾ ਪਿਆ ਹੋਊਗਾ, ਮਾੜੇ ਚੰਗੇ ਦਿਨ ਆਉਣਗੇ, ਪਤਾ ਲੱਗਦਾ।
ਹੂੰ ਜੀ। ਹੂੰ
ਫਿਰ ਸੋਨਾ ਉੱਥੇ ਕੰਮ ਵੀ ਆਉਂਦਾ, ਕਈ ਪਰਿਵਾਰਾਂ ਨੂੰ ਜ਼ਰੂਰਤਾਂ ਵੀ ਪੈਂਦੀਆਂ, ਕੋਈ ਢਿੱਲਾ ਹੋ ਗਿਆ, ਕੋਈ ਬਿਮਾਰ ਹੋ ਗਿਆ, ਉੱਥੇ ਵੀ ਸੋਨਾ ਕੰਮ ਆਉਂਦਾ।
ਜੀ। ਪਰ ਸਰ ਪਰ ਸਰ ਮੈਂ ਇਸੇ 'ਤੇ ਹੀ ਆਉਣਾ, ਪਰ ਉਸ ਤੋਂ ਪਹਿਲਾਂ ਇੱਕ ਪੁਆਇੰਟ 'ਤੇ ਆਈਏ ਜਿੱਥੇ ਰੇਟ 'ਤੇ ਆਪਾਂ ਗੱਲ ਕੀਤੀ ਸੀਗੀ ਕਿ ਰੇਟ ਅੱਜ ਦੇ ਸਮੇਂ ਦੇ ਵਿੱਚ ਲੱਖ ਰੁਪਏ ਦੇ ਕ੍ਰੋਸ ਕਰ ਚੁੱਕਿਆ। ਗਾਹਕ ਆ ਰਿਹਾ, ਮਾਰਕੀਟ 'ਤੇ ਅਸਰ ਪੈ ਰਿਹਾ ਜਾਂ ਮਾਰਕੀਟ ਉਸੇ ਤਰੀਕੇ ਚੱਲ ਰਹੀ ਹੈ? ਕਿਉਂਕਿ ਗਾਹਕ ਤਾਂ ਹਜੇ ਉਲਝਿਆ ਹੋਇਆ ਜਾਪ ਰਿਹਾ ਹੋਣਾ ਨਾ ਆਪਦੇ ਆਪ ਨੂੰ।
ਹਾਂ, ਗਾਹਕ ਉਲਝਿਆ ਹੋਇਆ, ਪਰ ਜਿਹੜੇ ਤੁਹਾਡੇ ਇੰਟਰਵਿਊ ਚੱਲ ਰਹੇ ਨੇ ਇਹਦੇ ਨਾਲ ਗਾਹਕ ਨਿਕਲੂਗਾ, ਕਿਉਂਕਿ ਗਾਹਕ ਨੂੰ ਸਮਝ ਆਏਗੀ ਕਿ ਇਹ ਇਹ ਚੀਜ਼ ਨਹੀਂ ਹੋਣ ਵਾਲੀ।
ਹੂੰ ਜੀ।
ਜੋ ਚੀਜ਼ ਮਾਇੰਡ 'ਚ ਮੇਰਾ, ਮੈਂ ਵੀ ਬੈਠਾ, ਮੈਂ ਜੇ ਸੋਨਾ ਖਰੀਦਣਾ ਹੋਏਗਾ ਤਾਂ ਮੈਂ ਸੋਚਾਂਗਾ ਯਾਰ ਪੰਜਾਹ ਹਜ਼ਾਰ ਸੋਨਾ ਟੁੱਟ ਰਿਹਾ, ਮੈਂ ਦਿਮਾਗ ਖਰਾਬ, ਮੈਂ ਲੱਖ ਰੁਪਏ ਦਾ ਖਰੀਦਣਾ।
ਹੂੰ
ਅਤੇ ਮੈਂ ਅੱਜ ਤੁਹਾਡੇ ਦਰਸ਼ ਦਰਸ਼ਕਾਂ ਰਾਹੀਂ ਤੁਹਾਨੂੰ, ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਇਹੋ ਜਿਹੀ ਚੀਜ਼ ਹੋਣ ਵਾਲੀ ਨਹੀਂ ਹੈ।
ਹੂੰ
ਜੋ ਤੁਸੀਂ ਸੋਚ ਕੇ ਬੈਠੇ ਹੋ, ਇਹ ਚੀਜ਼ ਨਹੀਂ ਹੋਣੀ।
ਹੂੰ
ਸੋਨਾ ਤੁਹਾਨੂੰ ਅੱਜ ਜੋ ਤੁਸੀਂ ਬੱਚਿਆਂ ਵਾਸਤੇ ਖਰੀਦਣਾ, ਉਹ ਤੁਸੀਂ ਪਰਚੇਜ਼ ਕਰੋ ਔਰ ਜ਼ਰੂਰ ਜਿੱਥੇ ਜਿੱਥੇ ਤੁਸੀਂ ਪਰਚੇਸਿੰਗ ਕਰਨਾ, ਜਿਹੜੇ ਜਿਹੜੇ ਤੁਹਾਡੇ ਨੇੜੇ ਸ਼ੋਪਕੀਪਰਸ ਨੇ, ਜਿਨ੍ਹਾਂ ਨਾਲ ਤੁਹਾਡਾ ਪਿਆਰ ਹੈ, ਉਹਨਾਂ ਤੋਂ ਜਾ ਕੇ ਤੁਸੀਂ ਆਪਣੀਆਂ ਚੀਜ਼ਾਂ ਬਾਇੰਗ ਕਰੋ। ਔਰ ਬਾਜ਼ਾਰ ਜ਼ਰੂਰ ਮੰਦੀ ਜੇ ਗਾਹਕ, ਇਸੇ ਕਾਰਨ ਗਾਹਕ ਟੁੱਟ ਜਾਂਦਾ ਬਾਜ਼ਾਰ ਦਾ, ਗਾਹਕ ਤੁਰਦਾ ਹੀ ਨਹੀਂ ਗਾ।
ਜੀ।
ਕਈਆਂ ਨੇ ਦੇਖੋ, ਕਈਆਂ ਨੇ ਤਿਆਰ ਸਮਾਨ ਵੀ ਅੱਜ ਕੱਲ੍ਹ ਮਾਰਕੀਟ 'ਚ ਬੜਾ ਟਰੈਂਡ ਹੈ, ਕਈਆਂ ਨੇ ਪੁਰਾਣਾ ਵੀ ਜ਼ਮਾਨਾ ਵੀ ਅੱਜ ਕੱਲ੍ਹ ਚੱਲਦਾ, ਨਹੀਂ ਯਾਰ ਮੈਂ ਹਾਰ ਬਣਾਉਣਾ ਆਪਣੇ, ਮੈਂ ਆਪਣੇ ਤਰੀਕੇ, ਜਿਵੇਂ ਕਈਆਂ ਨੂੰ ਹੁੰਦਾ ਮੈਂ ਰੈਡੀਮੇਡ ਕੋਠੀ ਲੈ ਲਈ ਯਾਰ, ਕਈਆਂ ਨੂੰ ਕਈ ਯਾਰ ਮੈਂ ਆਪ ਮੈਂ ਆਪਣੀ ਰੂਹ ਨਾਲ ਕਰਾਉਣੀ ਯਾਰ ਤਿਆਰ।
ਬਿਲਕੁਲ, ਕਈ ਕਹਿੰਦੇ ਤਿਆਰ ਕਰਾ ਲਈਏ। ਹੂੰ
ਕਈ ਉੱਦਾਂ ਦੇ ਗਾਹਕ ਬੜੇ, ਉੱਦਾਂ ਦੇ ਮਾਰਕੀਟ 'ਚ ਵੀ ਗਾਹਕ ਬਹੁਤ ਜ਼ਿਆਦਾ ਜਿਹੜਾ ਆਪਣੀ ਮੈਨੂਫੈਕਚਰਿੰਗ ਕਰਾਉਂਦਾ, ਯਾਰ ਮੈਨੂੰ ਇੱਦਾਂ ਦੀ ਸੈੱਟ ਨਹੀਂ, ਮੈਨੂੰ ਇੱਦਾਂ ਦਾ ਚਾਹੀਦਾ, ਮੈਨੂੰ ਕੜਿਆਂ 'ਚ ਇਹ ਨਹੀਂ ਇਹ ਚਾਹੀਦਾ, ਅਤੇ ਲੜਕੀਆਂ ਕ ਕਸਟਮਾਈਜ਼ ਕਰਾਉਂਦੀਆਂ ਚੀਜ਼ਾਂ, ਅਤੇ ਉਹ ਵੀ ਗਾਹਕ ਰੁਕਿਆ ਬੈਠਾ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਏਗਾ ਇਹੋ ਜਿਹੇ ਗਾਹਕ ਦਾ, ਕਿਉਂਕਿ ਉਹਨੂੰ ਸੋਨਾ ਅਖੀਰ ਤਿਆਰ ਸਮਾਨ ਚੁੱਕਣਾ ਪਏਗਾ, ਲੇਬਰਾਂ ਵੱਧ ਦੇਣੀਆਂ ਪੈਣਗੀਆਂ, ਖਰਚੇ ਵੱਧ ਦੇਣੇ ਪੈਣਗੇ, ਅਤੇ ਉਦੋਂ ਫਿਰ ਰੇਟ ਵੀ ਵੱਧ ਦੇ ਵਿੱਚ ਉਹਨੂੰ ਮਿਲੇਗਾ।
ਹੂੰ ਜੀ। ਹੂੰ ਯਾਨੀ ਕਿ ਜੇਕਰ ਸੋਨੇ ਦੇ ਵਿੱਚ ਇਨਵੈਸਟ ਕਰਨ ਦਾ ਸਹੀ ਟਾਈਮ ਹੈਗਾ ਤਾਂ ਉਹ ਮੌਜੂਦਾ ਟਾਈਮ ਹੀ ਹੈ।
ਹਾਂ, ਨਹੀਂ, ਮੈਂ ਇਹ ਮੌਜੂਦਾ ਨਹੀਂ ਕਹਿੰਦਾ, ਹਰ ਟਾਈਮ ਹੀ ਸੋਨੇ 'ਚ ਪਰਚੇਜ਼ ਕਰਨਾ ਇੱਕ ਚੰਗੀ ਹੈਬਿਟਸ ਆ ਆਪਣੇ ਦੇਸ਼ ਦੇ ਅੰਦਰ। ਮੈਂ ਉਹੀ ਗੱਲ ਤੁਹਾਨੂੰ ਕਰ ਰਹੇ ਵਿੱਚ ਗੱਲ ਰਹਿ ਗਈ ਕਿ ਕਿ ਅੱਜ ਇਹ ਦੇਸ਼ ਕਦੀ ਵੀ ਨਹੀਂ ਡਾਊਨ ਹੋ ਸਕਦਾ।
ਜੀ।
ਉਹਦੀ ਵਜ੍ਹਾ ਇਹੀ ਹੈ ਕਿ ਹਰ ਘਰ 'ਚ ਸੋਨਾ ਪਿਆ ਹੋਇਆ ਔਰ ਇਹ ਜਿਹੜਾ ਸੋਨਾ ਆ ਰਿਹਾ ਬਾਹਰੋਂ ਜਾਂ ਕੰਟਰੀ ਦੇ, ਤੁਸੀਂ ਦੇਖੋ ਬਾਹਰ ਦੇ ਮੁਲਕਾਂ ਦੇ ਘਰਾਂ 'ਚ ਸੋਨਾ ਨਹੀਂ ਹੈਗਾ।
ਹੂੰ ਹੂੰ
ਬੈਂਕ ਸਟਾਕ ਉਹਨਾਂ ਦੇ ਜ਼ਰੂਰ ਹੋਣਗੇ ਸੋਨੇ ਦੇ, ਬੈਂਕ ਦੇ ਵਿੱਚ ਸੋਨਾ ਹੋਏਗਾ, ਪਰ ਲੋਕਾਂ ਦੇ ਘਰਾਂ 'ਚ ਤੁਹਾਨੂੰ ਸੋਨਾ ਨਹੀਂ ਮਿਲੇਗਾ।
ਆਪਣੇ ਇੰਡੀਆ 'ਚ ਤਾਂ ਘਰਾਂ 'ਚ ਹੀ ਮਿਲਦਾ।
ਆਪਣੇ ਇੰਡੀਆ ਦੇ ਘਰਾਂ 'ਚ ਮਿਲੇਗਾ। ਹਰ ਲੇਡੀਜ਼ ਦੇ ਦੋ ਵੰਗਾਂ ਪਾਈਆਂ ਹੋਣਗੀਆਂ, ਘੱਟ ਤੋਂ ਘੱਟ ਗੱਲ ਕਰੀਏ।
ਹੂੰ ਬਿਲਕੁਲ। ਹੂੰ
ਅਤੇ ਜਦੋਂ ਮੇਰਾ ਜ਼ਮਾਨਾ ਸੀ ਉਦੋਂ ਵਿਆਹਾਂ 'ਚ ਸੌ ਕੁ ਗ੍ਰਾਮ ਸੋਨਾ ਲੱਗਦਾ ਹੁੰਦਾ ਸੀ।
ਅੱਛਾ।
ਹਾਂ, ਚਾਰ ਕੁ ਚੂੜੀਆਂ ਪੈ ਜਾਂਦੀਆਂ ਸੀ, ਇੱਕ ਸੈੱਟ ਪੈ ਜਾਂਦਾ ਸੀਗਾ ਅਤੇ ਇੱਕ ਅੱਧਾ ਕੋਈ ਮੁੰਦਰੀ ਜਾਂ ਇੱਕ ਦੋ ਕਾਂਟੇ ਜੋੜੀ ਜਾਂ ਫਾਦਰ ਨੂੰ ਮੁੰਦਰੀ ਪੈ ਜਾਂਦੀ ਸੀ ਜਾਂ ਮਦਰ ਨੂੰ ਟੋਪਸ ਪੈ ਜਾਂਦੇ।
ਹੂੰ
ਹੁਣ ਤਾਂ ਸੋਨਾ ਅੱਧਾ ਕਿੱਲੋ ਨੂੰ ਕਰੋਸ ਕਰ ਗਿਆ ਕਿ ਉਹਨੇ ਹੁਣ ਦੋ ਤਿੰਨ ਤਰ੍ਹਾਂ ਦੀ ਤਾਂ ਕੁਆਲਿਟੀ ਆ ਗਈ ਵੀ ਐਂਟੀਕ ਸੈੱਟ ਹੈ, ਗੋਲਡ ਸੈੱਟ ਹੈ, ਡਾਇਮੰਡ ਸੈੱਟ ਹੈ।
ਹੂੰ
ਉੱਦਾਂ ਦੇ ਫਿਰ ਕੁਆਲਿਟੀਆਂ ਵਧ ਗਈਆਂ ਅਤੇ ਨਾਲ ਨਾਲ ਅਮਾਊਂਟ ਵੀ ਵੱਧ ਗਈ ਅਤੇ ਖਰਚੇ ਵੱਧ ਗਏ।
ਹੂੰ
ਹੁਣ ਲੋਕ, ਮੇਰੇ ਦਾਦਾ ਜੀ ਨੂੰ ਮੈਂ ਸੁਣਦਾ ਹੁੰਦਾ ਸੀ, ਆਪਣੇ ਪੜਦਾਦਾ ਜੀ ਦੇ ਨਾਲ ਮੈਂ ਬਹਿੰਦਾ ਹੁੰਦਾ ਸੀ ਅਤੇ ਮੇਰੇ ਉਸਤਾਦ ਜੀ ਸਨ, ਚਾਚਾ ਜੀ ਮੇਰੇ, ਜਿਨ੍ਹਾਂ ਨੇ ਕੰਮ ਸਿਖਾਇਆ ਮੈਨੂੰ।
ਜੀ।
ਉੱਨੀ ਸੌ ਬਾਨਵੇਂ, ਉੱਨੀ ਸੌ ਬਿਆਸੀ 'ਚ ਮੈਂ ਸਿੱਖਣਾ ਸ਼ੁਰੂ ਕੀਤਾ ਸੀ।
ਹੂੰ
ਮੇਰੀ ਉਮਰ ਸੀ ਉਦੋਂ ਗਿਆਰਾਂ ਸਾਲ ਅਤੇ ਅੱਜ ਕੱਲ੍ਹ ਗਿਆਰਾਂ ਸਾਲ ਦੇ ਬੱਚੇ ਦੇਖੋ ਕੀ ਕਰਦੇ ਆ।
ਠੀਕ ਹੈ। ਹੂੰ ਆਪ ਫੋਨ 'ਤੇ ਲੱਗੇ ਰਹਿੰਦੇ ਆ।
ਮੈਂ ਗਿਆਰਾਂ ਸਾਲ, ਹਾਂ, ਉਹ ਗਿਆਰਾਂ ਸਾਲ ਦੀ ਉਮਰ 'ਚ ਮੈਂ ਕੰਮ ਸਿੱਖਣਾ ਸ਼ੁਰੂ ਕੀਤਾ, ਤਾਂ ਹੀ ਮੈਂ ਅੱਜ ਰੋਟੀ ਜੋਗਾ। ਮੇਰੇ ਚਾਚੇ ਨੇ ਜ਼ਿੰਦਗੀ 'ਚ, ਉਸਤਾਦ ਨੇ ਗੱਲ ਸਮਝਾਈ ਸੀ, ਤੁਹਾਡੇ ਦਰਸ਼ਕਾਂ ਨੂੰ ਵੀ ਦੱਸਾਂ ਕਿ ਜਿਹੜਾ ਚੰਗਾ ਉਸਤਾਦ ਹੁੰਦਾ ਨਾ, ਉਹ ਬੰਦੇ ਨੂੰ ਰਾਈਜ਼ ਅਪ ਕਰਾਉਣ ਦਾ।
ਬਿਲਕੁਲ।
ਉਹਨੇ ਮੈਨੂੰ ਉਹ ਗੱਲ ਸਮਝਾਈ ਸੀ, ਕਦੀ ਵੀ ਕਿਸੇ ਕੰਮ ਨੂੰ ਤੂੰ ਨਾਂਹ ਨਹੀਂ ਕਰਨੀ, ਜਿਹੜਾ ਵੀ ਤੇਰੇ ਕੋਲ ਕੰਮ ਆਏਗਾ ਤੂੰ ਉਹਨੂੰ ਖਿੜੇ ਮੱਥੇ ਕਰਨਾ ਅਤੇ ਤੈਨੂੰ ਕਦੀ ਤੈਨੂੰ ਉਹ ਚਾਰ ਪੈਸੇ ਦੇ ਕੇ ਜਾਏਗਾ, ਤੇਰਾ ਨੁਕਸਾਨ ਨਹੀਂ ਕਰਦਾ।
ਜੀ। ਹੂੰ ਜੀ।
ਮੈਂ ਉਹੀ ਫਾਰਮੂਲਾ ਅੱਜ ਵੀ ਅਪਣਾਇਆ ਹੋਇਆ ਔਰ ਹਰੇਕ ਨੂੰ ਦੱਸਣਾ ਵੀ ਚਾਹੁੰਦਾ, ਇਹ ਫਾਰਮੂਲਾ ਹੀ ਜ਼ਿੰਦਗੀ ਦਾ ਫਲਸਫਾ ਕਿ ਤੁਹਾਨੂੰ ਕੋਈ ਵੀ ਕੰਮ ਆ ਜੇ, ਤੁਸੀਂ ਉਹਨੂੰ ਕਰੋਗੇ ਤਾਂ ਪੈਸੇ ਆਉਣਗੇ, ਜੇ ਤੁਸੀਂ ਕਰੋਗੇ ਨਹੀਂ ਤਾਂ ਤੁਹਾਨੂੰ ਪੈਸੇ ਕਿੱਥੋਂ ਆਉਣਗੇ?
ਹੂੰ ਹੂੰ ਬਿਲਕੁਲ।
ਲੋਕ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਬਾਹਰ ਦੁਨੀਆ ਦੇ ਉੱਥੇ ਧੱਕੇ ਖਾ ਰਹੇ ਬੱਚੇ, ਇੱਥੇ ਮਾਂ ਬਾਪ ਅਲੱਗ ਰਹਿ ਰਹੇ, ਬੱਚੇ ਉੱਥੇ ਪਤਾ ਨਹੀਂ ਕੀ ਕਰ ਰਹੇ ਹੈ।
ਹੂੰ ਉੱਥੇ ਹੁਣ ਤਾਂ ਵੈਸੇ ਵੀ ਕੰਮ ਦਾ ਬੜਾ ਔਖਾ ਹੋਇਆ ਪਿਆ, ਕੰਮ ਨਹੀਂ ਮਿਲ ਰਿਹਾ।
ਉਹੀ ਪੱਚੀ ਪੱਚੀ ਲੱਖ ਦਾ ਉਹਦੇ ਬੱਚੇ ਦਾ ਸੋਨਾ ਹੀ ਪੰਜਾਹ ਹਜ਼ਾਰ ਦਾ ਖਰੀਦ ਕੇ ਰੱਖਿਆ ਹੁੰਦਾ, ਅੱਜ ਪੰਜਾਹ ਲੱਖ ਦਾ ਹੋ ਜਾਣਾ ਸੀ।
ਹੂੰ
ਹੁਣ ਉਹ ਪੰਜਾਹ ਲੱਖ ਦਾ, ਪੱਚੀ ਲੱਖ ਦਾ ਇੱਕ ਰੁਪਈਆ ਨਹੀਂ ਮੁੜਨਾ, ਬੱਚੇ ਖਾਲੀ ਹੱਥ ਮੁੜਨਗੇ।
ਹੂੰ
ਅਤੇ ਜੇ ਉਹੀ ਪੱਚੀ ਲੱਖ ਦਾ ਸੋਨਾ ਇੱਥੇ ਹੀ ਖਰੀਦ ਕੇ ਰੱਖਿਆ ਹੁੰਦਾ ਤਾਂ ਉਹ ਪੰਜਾਹ ਲੱਖ ਦਾ ਹੋ ਗਿਆ ਸੀ, ਉਹਦੀ ਐਫ ਡੀ ਹੋ ਗਈ ਸੀ ਨਾ ਬੱਚੇ ਦੀ।
ਹੂੰ ਬਿਲਕੁਲ ਬਿਲਕੁਲ।
ਅਤੇ ਉਹ ਪੰਜਾਹ ਲੱਖ ਪੱਚੀ। ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਤੁਹਾਡੇ ਤੁਹਾਡੇ ਰਾਹੀਂ ਕਿ ਬੜਾ ਵਧੀਆ ਗੱਲ ਚੱਲ ਰਹੀ। ਦੇਖੋ, ਜਿਹੜਾ ਕਾਰੋਬਾਰ, ਨੌਕਰੀਆਂ ਲੱਭਦੇ ਹਾਂ ਆਪਾਂ, ਅਸੀਂ ਕਦੀ ਕਾਰੋਬਾਰ ਪਿੱਛੇ ਨਹੀਂ ਭੱਜਦੇ ਵੀ ਯਾਰ ਕੋਈ ਟਰੇਡਿੰਗ ਹੀ ਕਰ ਲਈਏ, ਕੋਈ ਫਲ ਸਬਜ਼ੀਆਂ ਦੀ ਟਰੇਡਿੰਗ ਕਰ ਲਈਏ, ਬੜਾ ਧੰਦਾ, ਬੜਾ ਬਿਜ਼ਨਸ ਹੈ।
ਹੂੰ ਬਿਲਕੁਲ। ਹੂੰ
ਫਲ ਸਬਜ਼ੀਆਂ ਦਾ ਘੱਟ ਬਿਜ਼ਨਸ ਹੈ? ਆ ਬਲਿੰਕਿਟ ਦੇਖੋ ਕਦੋਂ ਸ਼ੁਰੂ ਹੋਇਆ ਅਤੇ ਕਿੱਥੇ ਪਹੁੰਚਾ ਦਿੱਤਾ ਉਹਨੇ।
ਬ- ਅ- ਹੂੰ
ਹਰ ਘਰ 'ਚ ਬਲਿੰਕਿਟ ਇੱਕ ਮਿੰਟ 'ਚ ਪਹੁੰਚ ਰਿਹਾ।
ਬਿਲਕੁਲ।
ਅਤੇ ਆਪਣੇ ਬੱਚੇ ਕਿਉਂ ਨਹੀਂ ਕੰਮ ਕਰਨਾ ਚਾਹੁੰਦੇ? ਇਹੀ ਸੋਨੇ ਦੀ ਗੱਲ ਚਲੋ ਚਲਦੀ ਚਲਦੀ ਲੋਕਾਂ ਦੇ ਵਿੱਚ ਗੱਲ ਦੂਜੀ ਆ ਜਾਂਦੀ ਹੈ ਕਿ ਪੱਚੀ ਪੱਚੀ ਲੱਖ ਲਾ ਕੇ ਅਮਰੀਕਾ ਕੈਨੇਡਾ ਜਾ ਕੇ ਧੱਕੇ ਲੋਕਾਂ ਦੇ ਮਿੰਨਤਾਂ ਕਰ ਰਹੇ ਆ, ਅਤੇ ਇੱਥੇ ਪੰਜਾਬ 'ਚ ਇੰਨਾ ਕੰਮ ਹੈ ਅਤੇ ਉਹਨੂੰ ਛੱਡ ਕੇ ਅਸੀਂ ਬਾਹਰ ਤੁਰੇ ਫਿਰਦੇ ਹਾਂ।
ਹੂੰ
ਹੁਣ ਸੋਨੇ ਦੀ ਗੱਲ ਚੱਲ ਰਹੀ ਸੀ, ਆਪਾਂ ਸੋਨੇ 'ਤੇ ਰਹੀਏ।
ਉਹ ਉਹੀ ਉਹੀ ਗੱਲ ਹੈ ਨਾ, ਅ, ਚਲੋ ਸੋਨੇ ਦੇ ਵੀ ਨਾਲ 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 ਗੱਲ ਚੱਲੀ ਜਾਏਗੀ। ਉਹੀ ਗੱਲ ਹੈ ਨਾ ਕਿ ਅ, ਜਿਹੜਾ ਨੌਕਰੀ ਪੇਸ਼ੇ ਦੇ ਤੌਰ 'ਤੇ ਬੰਦੇ ਨੂੰ ਦਿਮਾਗ ਸੈੱਟ ਕਰ ਦਿੱਤਾ ਗਿਆ ਜਾਂ ਵਿਦੇਸ਼ੀ ਤੌਰ 'ਤੇ ਦਿਮਾਗ ਸੈੱਟ ਕਰ ਦਿੱਤਾ ਗਿਆ ਕਿ ਭਾਈ ਪਲੱਸ ਵਨ ਪਲੱਸ ਟੂ ਕਰ ਤੇ ਵਿਦੇਸ਼ ਟੱਪ ਜਾ, ਇਹ ਇੱਕ ਡੋਲ ਜੀ ਥੋਪ ਦਿੱਤੀ ਗਈ ਨਾ।
ਹਾਂ, ਵਿਦੇਸ਼ ਟੱਪ ਜਾ। ਹਾਂ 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 ਮੇਰੇ ਕੋਲ ਇੱਕ ਬੱਚਾ ਕੰਮ ਕਰਨ ਲੱਗਿਆ ਦੁਕਾਨ 'ਤੇ, ਅਤੇ ਮੈਂ ਉਹਨੂੰ, ਬੜੀ ਛੋਟੀ ਜਿਹੀ ਉਮਰ ਦਾ ਸੀ, ਯੰਗ ਜਿਹਾ, ਹਾਲੇ ਦਾੜ੍ਹੀ ਵੀ ਨਹੀਂ ਫੁੱਟੀ ਹੋਣੀ ਮੂੰਹ 'ਤੇ। ਮੈਨੂੰ ਇੱਕ ਦਿਨ ਕਹਿੰਦਾ, ਮੈਂ ਅੰਕਲ ਕੰਮ ਨਹੀਂ ਕਰਨਾ। ਮੈਂ ਕੀ ਗੱਲ?
ਜੀ।
ਕਹਿੰਦਾ, ਮੈਂ ਜਾ ਰਿਹਾ ਅਮਰੀਕਾ।
ਅੱਛਾ।
ਮੈਂ ਕਿਹਾ, ਤੇਰੇ ਕੋਲ ਤੇਰੇ ਪਿਤਾ ਜੀ ਵੈਲਡਰ ਨੇ ਅਤੇ ਤੇਰੇ ਕੋਲ ਰੋਟੀ ਖਾਣ ਜੋਗੇ ਪੈਸੇ ਹੈ ਨਹੀਂ ਤੁਹਾਡੇ ਕੋਲ, ਅਤੇ ਤੈਨੂੰ ਅਮਰੀਕਾ ਚੱਲਿਆ, ਪੈਸੇ ਕਿੱਥੋਂ ਦੇਂਗਾ?
ਹੂੰ ਹੂੰ
ਕਹਿੰਦੇ ਜੀ ਸਾਡੇ ਕੋਲ ਥੋੜ੍ਹੀ ਜਿਹੀ ਕਨਾਲ ਕੇ ਦੋ ਕਨਾਲ ਪੈਲੀ ਪਈ ਹੈ, ਉਹ ਮੇਰੇ ਬਾਪੂ ਨੇ ਬਾਰਾਂ ਲੱਖ ਦੀ ਵੇਚਤੀ ਹੈ।
ਲਓ ਜੀ।
ਅਤੇ ਨਿੱਕਾ ਜਿਹਾ ਮੁੰਡਾ, ਛੋਟੀ, ਮੇਰਾ ਖਿਆਲ ਸਤਾਰਾਂ ਕੁ ਸਾਲ ਦਾ ਮੁੰਡਾ ਹੋਣਾ ਉਹ।
ਹੂੰ ਸਤਾਰਾਂ ਅਠਾਰਾਂ ਕੁ ਸਾਲ।
ਹਾਂ, ਕਹਿੰਦਾ, ਮੈਂ ਕਿਹਾ ਜਾ ਕਿੱਦਾਂ ਰਿਹਾ? ਉਹ ਕਹਿੰਦਾ ਜੀ ਬਈ ਕਿ ਡੋਂਕੀ ਕੇ ਕੀ ਕਹਿੰਦੇ ਜੀ ਉਹਨੂੰ, ਡੋਂਗੀ ਡੋਂਗੀ ਪਤਾ ਨਹੀਂ ਕਿਹੜੀ ਉਹ ਜੰਗਲਾਂ ਥਾਣੀ।
ਉਹ ਜਿਹੜਾ ਡੋਂਕੀ ਲਗਾ ਕੇ ਜਾਂਦੇ ਜੰਗਲਾਂ ਥਾਣੀ। ਹੂੰ
ਮੈਂ ਕਿਹਾ ਇੰਨਾ ਲਵਾ, ਇੰਨਾ ਸੋਹਣਾ ਮੁੰਡਾ ਸੀ ਉਹ, ਪਤਾ ਨਹੀਂ ਹੁਣ ਪਹੁੰਚਿਆ ਕਿ ਨਹੀਂ ਪਹੁੰਚਿਆ ਵਿਚਾਰਾ, ਰੱਬ ਜਾਣੇ, ਮੈਨੂੰ ਨਹੀਂ ਪਤਾ।
ਹੂੰ
ਉਹ ਕਿੱਡੇ ਕਿੱਡੇ ਰਿਸਕ ਲੈ ਰਹੇ ਆਪਾਂ। ਉਹਨੇ ਬਾਰਾਂ ਲੱਖ ਦੀ ਪੈਲੀ ਵੇਚਤੀ, ਵਿਚਾਰਾ ਵੈਲਡਿੰਗ ਕਰਦਾ। ਅਤੇ ਉਹ ਬ ਮੈਂ ਕਿਹਾ ਬਾਰਾਂ ਬਾਕੀ ਪੈਸੇ ਉਹਨੂੰ ਕਿੰਨੇ ਕੀਤੇ? ਕਹਿੰਦਾ ਪੱਚੀ ਲੱਖ ਦੇਣਾ ਕੀਤਾ।
ਹੂੰ
ਮੈਂ ਕਿਹਾ ਪੱਚੀ ਲੱਖ ਜਿਹੜਾ ਬਾਕੀ ਦਾ ਰੁਪਈਆ ਤੂੰ ਕਿੱਥੋਂ ਦੇਂਗਾ? ਕਹਿੰਦਾ ਉਹਦੇ ਨਾਲ ਤੈਅ ਵਾਕਫ ਸੀਗਾ ਬੰਦਾ, ਉਹ ਕਹਿੰਦਾ ਜੀ ਉੱਥੇ ਕਮਾ ਕਮਾ ਕੇ ਮੈਨੂੰ ਦੇ ਦੀ, ਜਦੋਂ ਉੱਥੇ ਅਮਰੀਕਾ ਜਾ ਕੇ ਕਮਾਏਗਾ ਉਹ ਦੇ ਦੀ।
ਹੂੰ ਹੂੰ
ਹੁਣ ਪਹਿਲੇ ਤਾਂ ਉਹ ਪਹੁੰਚੇਗਾ ਤਾਂ ਹੀ ਕਮਾਏਗਾ।
ਹੂੰ
ਅਤੇ ਇਹੀ ਬੱਚੇ, ਇਹੀ ਉਹ ਮੈਂ ਮਾਂ ਬਾਪ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਜੇ ਤੁਸੀਂ ਸੋਨਾ ਹੀ ਖਰੀਦ ਲਓ ਉਹਨਾਂ ਦਾ, ਰੱਖ ਹੀ ਰੱਖੀ ਰੱਖੋ, ਨਾਲ ਉਹਨਾਂ ਨੂੰ ਪੜ੍ਹਾਈ ਜੋ ਲਿਖਾਈ ਜੋ, ਇੱਕ ਤਾਂ ਪੜ੍ਹਾਈਆਂ ਤੋਂ ਇੱਕ ਤੁਹਾਡੀ ਪ੍ਰੋ ਨਹੀਂ ਪ੍ਰੋਪਰਟੀ ਖਰੀਦ ਸਕਦੇ ਤਾਂ ਤੁਸੀਂ ਸੋਨਾ ਹੀ ਖਰੀਦਣਾ ਸ਼ੁਰੂ ਕਰ ਲਓ, ਪੰਜ ਪੰਜ ਦਸ ਦਸ ਗ੍ਰਾਮ, ਉਹ ਜਾਇਦਾਦ ਹੈ।
ਨਾਲੇ ਇੱਕ ਪ੍ਰੋਪਰਟੀ ਬਣੀ ਜਾਂਦੀ ਹੈ। ਹੂੰ ਉਹ ਵੀ ਇੱਕ ਜਾਇਦਾਦ ਹੀ ਹੋ ਗਈ। ਹੂੰ
ਤੁਸੀਂ ਸੋਨਾ ਘਰੇ ਲਿਆ ਕੇ ਕਿਤੇ ਵੀ ਰੱਖੀ ਜਾਓ ਆਪਣੇ ਬੱਚੇ ਲਈ। ਤੁਸੀਂ ਜਦੋਂ ਵੀਹ ਸਾਲ ਦਾ, ਪੱਚੀ ਸਾਲ ਦਾ ਹੋਊਗਾ, ਫਿਰ ਦੇਖੋ ਰੇਟ ਕੀ ਹੋਊਗਾ, ਤੁਹਾਨੂੰ ਤੋਲੇ ਤੋਲੇ ਦਾ ਰੇਟ ਕੀ ਮਿਲੇਗਾ।
ਹੂੰ ਬਿਲਕੁਲ ਬਿਲਕੁਲ। ਕਿਉਂਕਿ ਮੈਨੂੰ ਯਾਦ ਹੈ ਕਿ ਮੈਂ ਮੈਂ ਘਰਦਿਆਂ ਤੋਂ ਸੁਣਦਾ ਹੁੰਦਾ ਸੀਗਾ ਕਿ ਜਦੋਂ ਉਹਨਾਂ ਨੇ ਘਰਾਂ ਘਰ ਸਾਡੇ ਸੋਨਾ ਖਰੀਦਿਆ ਸੀ, ਅੱਠ ਕੁ ਹਜ਼ਾਰ ਰੁਪਏ ਨੂੰ ਉਦੋਂ ਤੋਲਾ ਖਰੀਦਿਆ ਸੀਗਾ।
ਅੱਜ ਤੁਸੀਂ ਤੁਸੀਂ ਕਿੰਨੇ ਸਾਲਾਂ ਤੋਂ ਤੁਸੀਂ ਸੋਚੋ ਵੀ ਅੱਜ ਰੇਟ ਕੀ ਹੈ। ਹੁਣ ਅੱਠ ਹਜ਼ਾਰ ਦਾ ਤੋਲਾ ਖਰੀਦਿਆ, ਅੱਜ ਤੋਲਾ ਅੱਜ ਅੱਜ ਬਾਨਵੇਂ ਹਜ਼ਾਰ ਰੁਪਏ ਤੁਸੀਂ ਪ੍ਰੋਫਿਟ 'ਚ ਹੋ ਇੱਕ ਤੋਲੇ ਮਗਰ।
ਹਾਂ, ਅੱਠ ਹਜ਼ਾਰ ਦਾ ਤੋਲਾ ਲੱਖ ਰੁਪਏ ਦੇ ਹੋ ਗਿਆ। ਹਾਂ।
ਜੇ ਤੁਸੀਂ ਦਸ ਤੋਲੇ ਖਰੀਦਿਆ ਸੀ ਤਾਂ ਨੌ ਲੱਖ ਵੀਹ ਹਜ਼ਾਰ ਦੇ ਤੁਸੀਂ ਪ੍ਰੋਫਿਟ 'ਚ ਹੋ।
ਹੂੰ ਹੂੰ ਜਾਣੀ ਕਿ ਉਹ ਘਰੇ ਪਿਆ ਪਿਆ ਪੈਸਾ ਵੱਧ ਰਿਹਾ।
ਘਰ ਪਿਆ ਪਿਆ ਪੈਸਾ
ਸੋਨਾ, ਸੋਨੇ ਦੀ ਮਾਰਕੀਟ ਇੱਕ ਇਹੋ ਜਿਹੀ ਹੋ ਗਈ।
ਵੱਧ ਰਿਹਾ। ਫਿਰ ਸਭ ਤੋਂ ਸੇਫ ਇਨਵੈਸਟਮੈਂਟ ਹੈ।
ਹੂੰ
ਔਰ ਦੁਨੀਆ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਦੁਨੀਆ ਦੇ ਅੰਦਰ ਤੁਸੀਂ ਜਾਇਦਾਦ ਨਹੀਂ ਵੇਚ ਸਕਦੇ ਇੰਨੀ ਜਲਦੀ। ਪ੍ਰੋਪਰਟੀ ਵੇਚਣ ਜਾਓ ਵਿਕਦੀ ਨਹੀਂ, ਲੈਣ ਜਾਓ ਮਿਲਦੀ ਨਹੀਂ। ਤੁਸੀਂ ਸੌ ਗਜ ਦਾ ਅੱਜ ਪਲਾਟ ਵੇਚ ਵੇਚਣ 'ਤੇ ਲਾ ਦਿਓ, ਤੁਹਾਨੂੰ ਛੇ ਮਹੀਨੇ ਗਾਹਕ ਨਹੀਂ ਲੱਗਦਾ।
ਹੂੰ ਬਿਲਕੁਲ। ਹੂੰ
ਤੁਸੀਂ ਸੋਨਾ ਕੱਢੋ ਦਸ ਲੱਖ ਰੁਪਏ ਦਾ, ਪੰਜ ਲੱਖ ਦਾ, ਤੁਹਾਨੂੰ ਐਮਰਜੈਂਸੀ ਜ਼ਰੂਰਤ ਪੈ ਗਈ, ਮਿੰਟੋ ਮਿੰਟੀ ਤੁਸੀਂ ਤੁਹਾਡਾ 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 ਜਿਹੜਾ ਉਹ ਇੱਕ ਸਟੇਟਸ ਔਰ ਤੁਹਾਡਾ ਕਰੈਕਟਰ ਕਲੀਅਰ ਹੋਣਾ ਚਾਹੀਦਾ ਵੀ ਹਾਂ ਯਾਰ ਮੇਰਾ ਹੀ ਸੋਨਾ।
ਹੂੰ ਮਿੰਟੋ ਮਿੰਟ ਵੇਖਿਆ ਤੁਹਾਡੀ ਜ਼ਰੂਰਤ ਪੂਰਤੀ ਹੋ ਜਾਂਦੀ ਹੈ। ਹੂੰ
ਅਤੇ ਤੁਹਾਨੂੰ ਦੁਕਾਨਦਾਰ ਝੱਟ ਪੈਸੇ ਦਿੰਦਾ, ਤੁਹਾਡਾ ਵਾਕਫ ਹੋਣਾ ਚਾਹੀਦਾ ਵੀ ਹਾਂ ਵੀ ਆਹ ਮੈਂ ਇਸ ਫੈਮਿਲੀ ਨੂੰ ਜਾਣਦਾ, ਇਹਨੂੰ ਨੀਡ ਪੈ ਗਈ ਹੈ।
ਹਾਂ ਬਿਲਕੁਲ। ਹੂੰ ਪਰ ਸਰ, ਇੱਕ ਜਿਸ ਤਰੀਕੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਗੋਲਡ ਦੀ ਮਾਰਕੀਟ ਇੱਕ ਅਜਿਹੀ ਮਾਰਕੀਟ ਹੈ ਜਿੱਥੇ ਜਦੋਂ ਮਰਜ਼ੀ ਇਨਵੈਸਟ ਕਰ ਲਓ, ਪ੍ਰੋਫਿਟ ਹੀ ਪ੍ਰੋਫਿਟ ਹੈ।
ਹਾਂ,
ਪਰ ਇਸ ਮਾਰਕੀਟ ਦੇ ਵਿੱਚ ਧੋਖੇ ਵੀ ਮਿਲਦੇ ਆ, ਕਿਉਂਕਿ ਚੌਵੀ ਕੈਰਟ, ਬਾਈ ਕੈਰਟ ਜਾਂ ਕੋਈ ਹੋਰ ਕੈਰਟ ਹੈ, ਉਸ ਦੀ ਪਹਿਚਾਣ ਕਿਵੇਂ ਹੋਈ ਹੋਊਗੀ ਜਾਂ ਉਸ 'ਤੇ ਜੋ ਕਹਿ ਸਕਦੇ ਚਾਰਜਿਸ ਲੱਗਣਗੇ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਕੈਲਕੂਲੇਸ਼ਨ ਵਗੈਰਾ ਕੀਤੀ ਜਾ ਸਕਦੀ ਉਹਦੀ?
ਦੇਖੋ, ਬੜਾ ਵਧੀਆ ਸਵਾਲ ਹੈ, ਲੋਕਾਂ ਦੇ ਮਨਾਂ ਦੀ ਗੱਲ ਇਹ ਹੋਏਗੀ ਜ਼ਰੂਰ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਮਾਧਿਅਮ ਰਾਹੀਂ ਕਿ ਦੇਖੋ, ਹਰ ਬੰਦਾ, ਹਰ ਕਾਰੋਬਾਰ 'ਚ ਕੁਝ ਬੰਦੇ ਮਾੜੇ ਜ਼ਰੂਰ ਹੁੰਦੇ, ਕੋਈ ਕੋਈ ਵੀ ਬਿਜ ਕੋਈ ਹਾਂ ਸਾਰਾ ਸਾਰਾ ਧੰਦਾ ਮਾੜਾ ਨਹੀਂ ਹੁੰਦਾ, ਕਿਤੇ ਨਾ ਕਿਤੇ ਜ਼ਰੂਰ ਕੋਈ ਨਾ ਕੋਈ ਬੰਦਾ ਮਾੜਾ ਕੰਮ ਕਰਦਾ, ਉਹਦੇ ਨਾਲ ਸਾਰੀਆਂ ਮ ਮੱਛੀਆਂ ਜਿਹੜੀਆਂ, ਇੱਕ ਇੱਕ ਮੱਛੀ ਤਲਾਬ ਦੀ ਗੰਦੀ ਸਾਰੀ ਤਲਾਬ ਨੂੰ ਗੰਦਾ ਕਰ ਦਿੰਦੀ ਹੈ।
ਹੂੰ ਬਿਲਕੁਲ, ਸਾਰਾ ਕਾਰੋਬਾਰ ਮਾੜਾ ਨਹੀਂ ਹੁੰਦਾ। ਬਿਲਕੁਲ। ਬਿਲਕੁਲ।
ਔਰ ਸੋਨੇ ਦਾ ਜਿਹੜਾ ਵਧੀਆ ਦੁਕਾਨਦਾਰ ਕੰਮ ਕਰਨ ਵਾਲਾ, ਉਹ ਕਦੀ ਵੀ ਸ਼ੁਰੂ ਤੋਂ ਵੀ ਕਦੀ ਮਾੜਾ ਕੰਮ ਨਹੀਂ ਕਰਦਾ ਆਇਆ ਵੀ ਕਿਸੇ ਨੂੰ ਮਾੜਾ ਸੋਨਾ ਦੇ ਦਿਓ, ਆਹ ਦੇ ਦਿਓ, ਉਹ ਦੇ ਦਿਓ, ਨਾ।
ਬਿਲਕੁਲ।
ਹੁਣ ਜਿਹੜਾ ਅੱਜ ਦਾ ਜ਼ਮਾਨਾ ਸੋਨੇ ਦੀ ਪਰਖ ਕਰਨ ਦਾ, ਉਹ ਤਾਂ ਬੜਾ ਵਧੀਆ ਗੌਰਮੈਂਟ ਨੇ ਕਰਤਾ। ਹੁਣ ਤਾਂ ਸੋਨੇ ਦੀ ਪਰਖ ਕਰਨ ਦੀ ਬੰਦੇ ਨੂੰ ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਹੁਣ ਤਾਂ ਅੱਜ ਕੱਲ੍ਹ ਹੋਲਮਾਰਕ ਸਿਸਟਮ ਹੈ, ਤੁਹਾਨੂੰ ਹੋਲਮਾਰਕ ਨਾਈਨ ਵਨ ਸਿਕਸ ਗੌਰਮੈਂਟ ਨੇ ਨਿਸ਼ਾਨ ਲਾ ਤਾ ਵੀ nine one six is the ਬਾਈ ਕੈਰਟ।
ਠੀਕ ਹੈ।
ਠੀਕ ਹੈ ਜੀ। ਜੇ ਸੈਵਨ ਫਾਈਵ ਜ਼ੀਰੋ ਹੈ, ਉਹਦੇ 'ਤੇ ਹੋਲਮਾਰਕ ਦਾ ਨਿਸ਼ਾਨ ਲੱਗਾ, ਇਟਸ ਅਠਾਰਾਂ ਕੈਰਟ।
ਹੂੰ
ਜੇ five five eight point five zero ਹੈ ਤਾਂ ਚੌਦਾਂ ਕੈਰਟ ਹੈ।
ਹੂੰ
ਇੱਦਾਂ ਹੀ ਸਾਰੇ ਸਟੈਂਡਰਡ ਉਹਨਾਂ ਨੇ ਬਣਾ ਦਿੱਤੇ ਗੌਰਮੈਂਟ ਨੇ। ਹੁਣ ਕੋਈ ਵੀ ਜਵੈਲਰ ਹੈ, ਬਿਨਾਂ ਹੋਲਮਾਰਕਿੰਗ ਦਾ ਸਮਾਨ ਨਹੀਂ ਵੇਚ ਸਕਦਾ। ਪਹਿਲਾਂ ਉਹਨੂੰ ਹੋਲਮਾਰਕਿੰਗ ਦੇ ਵਿੱਚ ਰਜਿਸਟਰਡ ਕਰਾਉਣਾ ਪੈਂਦਾ ਆਪਣੇ ਆਪ ਨੂੰ ਰਜਿਸਟਰ।
ਜੀ।
ਪਹਿਲਾਂ ਤਾਂ ਫੀਸ ਹੁੰਦੀ ਸੀ, ਹੁਣ ਗੌਰਮੈਂਟ ਨੇ ਸਗੋਂ ਹੋਰ ਵਧੀਆ ਕਰਤਾ, ਹੁਣ ਫੀਸ ਵੀ ਬੰਦ ਕਰਤੀ ਵੀ ਵੱਧ ਤੋਂ ਵੱਧ ਜਿਹੜੇ ਹੋਲਮਾਰਕਿੰਗ ਦੇ ਰਜਿਸਟਰਡ ਹੋਣ ਬੰਦੇ, ਤਾਂ ਜੋ ਲੋਕਾਂ ਨੂੰ ਸ਼ੁੱਧਤਾ ਵਾਲਾ, ਇੱਕ ਸਟੈਂਡਰਡ ਵਾਲਾ ਸੋਨਾ ਮਿਲ ਸਕੇ।
ਹੂੰ ਜੀ।
ਕਿਉਂਕਿ ਦੇਖੋ, ਜੇ ਗਾਹਕ ਪੈਸੇ ਪੂਰੇ ਭਰ ਰਿਹਾ ਤਾਂ ਸਾਡਾ ਫਰਜ਼ ਵੀ ਉਹਨੂੰ ਚੰਗੀ ਚੀਜ਼ ਜਿਹੜੀ ਹੈ, ਸਹੀ ਚੀਜ਼ ਉਹਨੂੰ ਦਿੱਤੀ ਜਾਵੇ, ਅਤੇ ਉਹ ਲੇਬਰ ਦੇ ਰਿਹਾ, ਉਹਨੂੰ ਕੁਆਲਿਟੀ ਮੇਨਟੇਨ ਵੀ ਕਰਨਾ ਸਾਡਾ ਫਰਜ਼ ਹੈ।
ਹੂੰ ਹੂੰ
ਅਤੇ ਇਹ ਹਰ ਇੱਕ ਜਵੈਲਰ ਦਾ ਵੀ ਫਰਜ਼ ਆ ਵੀ ਨਿੱਜੀ ਜੇ ਕਿਸੇ ਨੇ ਇਨਵੈਸਟ ਕੀਤਾ ਤਾਂ ਉਹਨੂੰ ਚੰਗੀ ਚੀਜ਼ ਦਿੱਤੀ।
ਧੋਖੇ ਵੀ ਹੋ ਜਾਂਦੇ ਕਈ ਵਾਰੀ।
ਹਾਂ, ਹੁੰਦੇ ਕਈ ਜਗ੍ਹਾ 'ਤੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਕਿਤੇ ਨਾ ਕਿਤੇ ਕੋਈ ਨਾ ਕੋਈ ਮਾੜੇ ਬੰਦੇ ਵੀ ਹੁੰਦੇ ਆ।
ਹੂੰ
ਇਹ ਲੋਕਾਂ ਨਾਲ ਛੱਡੋ, ਸਾਡੇ ਦੁਕਾਨਦਾਰਾਂ ਨਾਲ ਵੀ ਹੋ ਜਾਂਦੇ ਕਈ ਵਾਰੀ।
ਅੱਛਾ
ਕਈ ਵਾਰੀ ਸਾਨੂੰ ਲੋਕ ਬੇਵਕੂਫ ਬਣਾ ਕੇ ਜਾਅਲੀ ਸਮਾਨ ਵੇਚ ਜਾਂਦੇ, ਮਜਬੂਰੀਆਂ ਦਿਖਾ ਕੇ ਆਪਣੀਆਂ।
ਜੀ।
ਅਸੀਂ ਮੈਂ ਬੜਾ ਨੁਕਸਾਨ ਕਈ ਵਾਰੀ ਸਿਹਾ ਆਪ, ਸਗੋਂ ਇੰਨੇ ਇੰਨਾ ਇੰਨਾ ਸਿੱਖਣ ਦੇ ਬਾਵਜੂਦ ਵੀ ਮੈਨੂੰ ਕਈ ਵਾਰੀ ਨੁਕਸਾਨ ਪਾ ਗਏ ਲੋਕ।
ਕਦੋਂ ਹੋਇਆ, ਕੋਈ ਯਾਦ ਹੋਵੇ?
ਹੋਏ ਪੰਜ ਸੱਤ ਇੰਸੀਡੈਂਟ ਹੋ ਗਏ, ਜਿਵੇਂ ਜਿਵੇਂ ਕਈ ਵਾਰੀ ਬਹੁਤ ਕੰਮ 'ਚ ਲੱਗੇ ਆ, ਧਿਆਨ 'ਚ ਲੱਗੇ, ਕੋਈ ਆ ਗਿਆ, ਯਾਰ ਮੇਰਾ ਬੰਦਾ ਬਿਮਾਰ ਆ ਯਾਰ ਅਤੇ ਫਲਾਨਾ ਹੋ ਗਿਆ, ਇੱਦਾਂ ਹੋ ਗਿਆ, ਸਾਨੂੰ ਲੋੜ ਪੈ ਗਈ ਯਾਰ ਪੈਸੇ ਦੀ, ਹਸਪਤਾਲ ਦਾਖਲ ਹੈ ਬੰਦਾ।
ਹੂੰ
ਬੰਦਾ ਕੀ ਸੋਚੇਗਾ? ਚੱਲ ਯਾਰ ਕੋਈ ਗੱਲ ਨਹੀਂ, ਦਸ ਗ੍ਰਾਮ ਵੀਹ ਗ੍ਰਾਮ ਸੋਨਾ ਚੱਲ ਦੇ ਦੇ ਯਾਰ, ਤੂੰ ਪੈਸੇ ਲੈ ਲੈ।
ਹੂੰ
ਉਹ ਪੈਸੇ ਲੈ ਲੈਣੇ ਅਤੇ ਸੋਨਾ ਉਹਦੇ 'ਚ ਜ਼ੀਰੋ ਵੀ ਨਹੀਂ ਨਿਕਲਣਾ, ਨਕਲੀ ਦੇ।
ਅੱਛਾ, ਨਕਲੀ ਦੇ ਜਾਣਾ ਸਾਰਾ ਕੁਛ।
ਇੱਦਾਂ ਦੇ ਬੰਦੇ ਵੀ ਹੈਗੇ, ਉਹ ਜਵੈਲਰ ਨਹੀਂ ਹੁੰਦੇ, ਪਰ ਉਹਨਾਂ ਦਾ ਧੰਦਾ ਹੀ ਇਹੀ, ਉਹ ਉਹ ਸੌ ਕੁ ਦੁਕਾਨਦਾਰ ਨੂੰ ਮਾਂਜ ਕੇ ਆਪਣਾ ਚਲੇ ਗਏ, ਉਹਨਾਂ ਦਾ ਬਿਜ਼ਨਸ ਇਹੀ ਹੈ।
ਹੂੰ ਹੂੰ
ਇੱਦਾਂ ਦੇ ਵੀ ਬੰਦੇ ਮਾਰਕੀਟ 'ਚ ਹੈਗੇ ਆ। ਅਤੇ ਔਰ ਮੈਂ ਇਹ ਨਹੀਂ ਕਹਿੰਦਾ ਸੋਨੇ ਦੀ ਟਰੇਡ 'ਚ, ਹਰ ਟਰੇਡ ਦੇ ਵਿੱਚ ਕੋਈ ਨਾ ਕੋਈ ਤੁਹਾਨੂੰ ਮਾੜਾ ਬੰਦਾ ਜ਼ਰੂਰ ਮਿਲੇਗਾ।
ਹਰੇਕ ਫੀਲਡ 'ਚ ਹੀ ਮਿਲਦਾ ਯਾਨੀ ਕਿ।
ਹਾਂ, ਹਰੇਕ ਫੀਲਡ 'ਚ ਤੁਹਾਨੂੰ ਮਿਲੇਗਾ।
ਹੂੰ
ਕੋਈ ਵੀ ਫੀਲਡ ਤੁਸੀਂ ਚੱਲ ਜਾਓ, ਸਾਰੇ ਤੁਹਾਨੂੰ ਚੰਗੇ ਨਹੀਂ ਮਿਲਦੇ, ਕੋਈ ਨਾ ਕੋਈ ਮਾੜਾ ਵੀ ਹੋਏਗਾ।
ਹੂੰ
ਅਤੇ ਔਰ ਮੇਰੀ ਨਿਗਾਹ ਦੇ ਵਿੱਚ ਤਾਂ ਮੈਂ ਤੁਹਾਨੂੰ ਸਹੀ ਕਹਾਂ, ਮੇਰੀ ਨਿਗਾਹ ਦੇ ਵਿੱਚ ਕੋਈ ਵੀ ਦੁਕਾਨਦਾਰ ਜਿਹੜੇ ਸੋਨੇ ਦਾ ਕਾਰੋਬਾਰ ਕਰਦੇ ਹੈ, ਕਿਉਂਕਿ ਮੇਰੀ ਮੇਰਾ ਜਿਹੜਾ ਕਿਉਂਕਿ ਮੈਂ ਮੋਹਾਲੀ ਜੁਐਲਰ ਐਸੋਸੀਏਸ਼ਨ ਦਾ ਵੀ ਪ੍ਰੈਜ਼ੀਡੈਂਟ ਹਾਂ ਔਰ ਮੈਂ ਪੰਜਾਬ ਸਵਰਨਕਾਰ ਸੰਘ ਦਾ ਵੀ ਸੀਨੀਅਰ ਵਾਈਸ ਪ੍ਰਧਾਨ ਹਾਂ ਔਰ ਪੂਰੇ ਟਰਾਈ ਸਿਟੀ ਜੁਐਲਰ ਐਸੋਸੀਏਸ਼ਨ ਦੀ ਕੋਰ ਕਮੇਟੀ ਦਾ ਮੈਂਬਰ ਹਾਂ, ਦੇਸ਼ ਦਾ ਮੈਂਬਰ ਹਾਂ।
ਬਿਲਕੁਲ। ਹੂੰ ਹੂੰ
ਅਤੇ ਉਹ ਮੇਰੀ ਨਿਗਾਹ ਦੇ ਵਿੱਚ ਤਾਂ ਕੋਈ ਐਸਾ ਜੁਐਲਰ ਨਹੀਂ ਆਇਆ ਜਿਹਨੇ ਇੱਦਾਂ ਦਾ ਕੋਈ ਕੰਮ ਕਰਦਾ ਹੋਵੇ।
ਹੂੰ ਚਲੋ ਪਰ ਸਾਹਿਬ, ਇਹ ਤਾਂ ਆਪਾਂ ਸੋਨੇ 'ਤੇ ਗੱਲ ਕਰ ਲਈ। ਥੋੜ੍ਹੀ ਜਿਹੀ ਗੱਲ ਆਪਾਂ ਜਿਵੇਂ ਵਿਦੇਸ਼ ਆਪਾਂ ਕਰ ਰਹੇ ਸੀ ਨੌਜਵਾਨਾਂ ਤੇ ਪੀੜ੍ਹੀ 'ਤੇ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ, ਤੁਹਾਡਾ ਕਦੇ ਵਿਦੇਸ਼ ਦਾ ਟੂਰ ਲੱਗਿਆ ਤੇ ਗੇੜਾ ਗੂੜਾ ਵੱਜਿਆ ਵਿਦੇਸ਼?
ਹਾਂ, ਮੈਂ ਘੁੰਮਣ ਜਾਂਦਾ ਰਹਿੰਦਾ, ਬੱਚਿਆਂ ਨੂੰ ਨਾਲ ਲੈ ਕੇ ਘੁੰਮਣ ਜ਼ਰੂਰ ਗਿਆ ਮੈਂ।
ਹੂੰ ਹੂੰ ਘੁੰਮਣ ਗਏ, ਉੱਥੇ ਦੇ ਹਾਲਾਤ ਕੀ ਨੇ? ਹਾਲਾਤ ਤਾਂ ਦੇਖੇ ਹੋਣੇ ਉੱਥੇ, ਬੱਚਿਆਂ ਦੇ ਰਹਿਣ ਸਹਿਣ ਦੇ ਹਾਲਾਤ ਕੀ ਬਣੇ ਪਏ ਉੱਥੇ?
ਉਹ ਆਪਾਂ ਵੀਡੀਓ ਰੋਜ਼ ਹੀ ਦੇਖਦੇ ਹਾਂ, ਬਹੁਤ ਹਾਲਾਤ ਬੱਤਰ ਹੈ।
ਹੂੰ
ਕੁੜੀਆਂ ਬੇਟੀਆਂ ਨੂੰ ਤਾਂ ਬਿਲਕੁਲ ਹੀ ਅਵਾਇਡ ਕਰਨਾ ਚਾਹੀਦਾ, ਆਪਣੇ ਬੱਚਿਆਂ ਨੂੰ ਆਪਣੇ ਕੋਲ।
ਹੂੰ
ਮੇਰੀ ਮੈਂ ਆਪਣੀ ਮੈਂ ਆਪਣਾ ਵਾਕਿਆ ਹੀ ਦੱਸ ਦਿੰਦਾ। ਮੇਰੀ ਬੇਟੀ ਕਹਿੰਦੀ ਸੀ ਮੈਂ ਜਾਣਾ ਬਾਹਰ ਸਟੱਡੀ ਕਰਨ ਨੂੰ, ਮੇਰੀਆਂ ਸਹੇਲੀਆਂ ਚਲੀ ਗਈਆਂ ਮੇਰੀਆਂ।
ਜੀ।
ਮੈਂ ਸਾਰੇ ਕੁੜੀਆਂ ਬਾਰੇ ਨਹੀਂ ਗੱਲ ਕਰਦਾ, ਦੇਖੋ ਮੇਰੀਆਂ ਵੀ ਧੀਆਂ, ਅਤੇ ਕੋਈ ਨਾ ਹੀ ਕਿਸੇ ਕੁਰਾਹੇ 'ਤੇ ਪਵੇ, ਨਾ ਮੁੰਡਾ ਨਾ ਬੱਚਾ ਕਿਸੇ ਦਾ, ਰੱਬ ਸਭ ਦੇ ਬੱਚਿਆਂ ਨੂੰ ਸਲਾਮਤ ਰੱਖੇ।
ਹੂੰ ਬਿਲਕੁਲ ਬਿਲਕੁਲ। ਹੂੰ
ਉਹ ਮੈਂ ਆਪਣੀ ਬੇਟੀ ਨੂੰ ਪੁੱਛਿਆ, ਉਹ ਕਹਿੰਦੀ ਮੈਂ ਸਟੱਡੀ ਕਰਨੀ ਹੈ। ਮੈਂ ਮੈਂ ਕਿਹਾ ਚੱਲ ਕੋਈ ਨਹੀਂ, ਕਿੰਨੇ ਪੈਸੇ? ਪੱਚੀ ਤੀਹ ਲੱਖ ਰੁਪਏ ਲੱਗੇ। ਮੈਂ ਕੋਈ ਗੱਲ ਨਹੀਂ। ਉਹ ਮੈਂ ਦੋ ਤਿੰਨ ਮੇਰੇ ਵਾਕਫ ਨੇ ਕਾਲਜ ਕਾਲਜਿਸ ਵਾਲੇ, ਮੈਂ ਕਿਹਾ ਪੁੱਛਾਂ ਸੀ ਕਿਹੜੀ ਸਟੱਡੀ ਹੈ। ਉਹ ਕਹਿੰਦੇ ਜੀ ਇਹ ਤਾਂ ਸਟੱਡੀ ਇੱਥੇ ਹੀ ਹੋ ਜਾਂਦੀ ਹੈ, ਯੂਨੀਵਰਸਿਟੀ ਕਰਾ ਦਿੰਦੀ।
ਹੂੰ
ਮਾਂ ਬਾਪ ਜ਼ਰੂਰ ਇਹ ਪੁੱਛਣ ਬੱਚਿਆਂ ਨੂੰ ਵੀ ਤੁਸੀਂ ਕਰਨਾ ਕੀ ਉੱਥੇ ਜਾ ਕੇ, ਇਹੋ ਜਿਹੀ ਯੂਨੀਵਰਸਿਟੀਆਂ 'ਚ ਪੜ੍ਹਨ ਦੀ ਲੋੜ ਕੀ ਜਿਨ੍ਹਾਂ ਦਾ ਜਿਨ੍ਹਾਂ ਦਾ ਪੇਪਰ ਹੀ ਨਹੀਂ ਕੱਲ੍ਹ ਨੂੰ ਚੱਲਣਾ, ਕੋਈ ਤੁਹਾਨੂੰ ਸਰਟੀਫਿਕੇਟ ਦੇ ਦਿੱਤਾ, ਉਹ ਸਰਟੀਫਿਕੇਟ ਦੀ ਵੈਲਿਊ ਕੋਈ ਨਹੀਂ ਆਉਣੀ, ਉਹਦੇ ਭੇਜਣ ਦਾ ਫਾਇਦਾ ਕੀ ਹੈ, ਉਹਦੇ ਬੱਚਿਆਂ ਨੂੰ ਕਿਉਂ ਭੇਜ ਰਹੇ ਹੋ?
ਜੀ। ਹੂੰ ਹੂੰ ਕਿਤੇ ਕੰਮ ਹੀ ਨਹੀਂ ਆਉਣਾ। ਹੂੰ ਹੂੰ
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਇਹ ਸਟੱਡੀ ਨਹੀਂ ਕਰਨੀ ਭਾਈ, ਆਪਾਂ ਜੇ ਕਰਨੀ ਤਾਂ ਇੱਥੇ ਘਰ ਦੀ ਰੋਟੀ ਮਿਲੂਗੀ, ਮਾਂ ਤੇਰੀ ਰੋਟੀ ਪਕਾਏਗੀ, ਤੂੰ ਆਪਣੇ ਘਰੇ ਰਹਿ, ਇੱਥੇ ਚੰਡੀਗੜ੍ਹ ਯੂਨੀਵਰਸਿਟੀ ਪਾ ਦਿੰਦਾ, ਪੰਜਾਬੀ ਯੂਨੀਵਰਸਿਟੀ ਪਾ ਦਿੰਦਾ, ਘੜੂਆਂ ਯੂਨੀਵਰਸਿਟੀ, ਸਾਰੀਆਂ ਪੜ੍ਹਾਈਆਂ ਇੱਥੇ ਹੁੰਦੀਆਂ।
ਜੀ। ਹੂੰ ਹੂੰ
ਇਹ ਜਿਹੜੇ ਆਪਣੇ ਬੱਚੇ ਪੜ੍ਹ ਰਹੇ ਹੈ, ਇਹ ਨਹੀਂ ਵੱਡੇ ਬਣ ਕੇ ਅੱਗੇ ਅੱਗੇ ਵੱਧ ਸਕਣਗੇ?
ਹੂੰ
ਵਧਣਗੇ, ਕਿਉਂ ਨਹੀਂ ਵਧਣਗੇ?
ਬਿਲਕੁਲ। ਹੂੰ
ਪਰਮਾਤਮਾ ਜਦੋਂ ਇਹ ਇਹ ਪੜ੍ਹਨ ਲਿਖਣਗੇ ਅੱਛੀ ਤਰ੍ਹਾਂ, ਪਰਮਾਤਮਾ ਆਪੇ ਹੀ ਭਾਗ ਲਾਏਗਾ।
ਬਿਲਕੁਲ।
ਠੀਕ ਹੈ ਨਾ? ਆਪਣੀ ਬੁੱਧ ਹੈ ਆਪੇ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ, ਕਿਆ ਬਿਧ ਸਜਾ ਪ੍ਰਿਥਮ ਸੰਸਾਰਾ।
ਹੂੰ
ਪਰਮਾਤਮਾ ਨੇ ਸਭ ਨੂੰ ਦੇ ਕੇ ਭੇਜਿਆ, ਪਰ ਉਹ ਯੂਜ਼ ਕਰਨ ਦੀ ਸਭ ਕੁਝ ਰੱਬ ਨੇ ਵਿੱਚ ਪਾ ਕੇ ਭੇਜਿਆ।
ਹੂੰ
ਅਤੇ ਜਦੋਂ ਉਹਨੂੰ ਯੂਜ਼ ਕਰਾਂਗੇ, ਜਿਹੜੀ ਇਹ ਬੁੱਧ ਪਰਮਾਤਮਾ ਨੇ ਪਾਈ ਹੋਈ ਹੈ, ਉਹਨੂੰ ਯੂਜ਼ ਕਰਾਂਗੇ ਸਤਿਗੁਰੂ ਅੱਗੇ ਅਰਦਾਸ ਕਰਕੇ, ਅਤੇ ਪਰਮਾਤਮਾ ਜ਼ਰੂਰ ਭਾਗ ਲਾਉਂਦਾ, ਜ਼ਰੂਰ ਉਹ ਅੱਗੇ ਵਧਾਉਂਦਾ ਬੰਦੇ ਨੂੰ।
ਫਿਰ ਬੇਟੀ ਨੇ ਮਨਾ ਕਰਤਾ ਜਾਣ ਤੋਂ?
ਹਾਂ, ਉਹਨੇ ਮੇਰੀ ਗੱਲ ਮੰਨੀ, ਕਹਿੰਦੀ ਮੈਂ ਨਹੀਂ ਜਾਣਾ। ਫਿਰ ਮੈਂ ਉਹਨੂੰ ਇੱਥੇ ਹੀ ਪੜ੍ਹਾਇਆ, ਫਿਰ ਉਹ ਇੱਥੇ ਪੜ੍ਹੀ।
ਹੂੰ ਹੂੰ
ਬੱਚਿਆਂ ਨੂੰ ਮੰਨ ਵੀ ਲੈਣੀ ਚਾਹੀਦੀ ਮਾਂ ਬਾਪ। ਮਾਂ ਬਾਪ ਕਦੀ ਕਿਸੇ ਦੇ ਦੋਖੀ ਨਹੀਂ ਹੁੰਦੇ ਬੱਚੇ ਦੇ।
ਬਿਲਕੁਲ ਬਿਲਕੁਲ।
ਮਾਂ ਬਾਪ ਹਮੇਸ਼ਾ ਬੱਚੇ ਨੂੰ ਸਹੀ ਰਸਤੇ 'ਤੇ ਪਾਉਂਦੇ ਨੇ ਔਰ ਮਾਂ ਬਾਪ ਨੂੰ ਪਾਉਣਾ ਵੀ ਚਾਹੀਦਾ।
ਹੂੰ ਬਿਲਕੁਲ।
ਉਹਨਾਂ ਦੀ ਗੱਲਾਂ ਮੰਨ ਕੇ ਵੀ ਉਹਨਾਂ ਨੂੰ ਉਸੇ ਰਾਹ ਤੋਰ ਦਿਓ ਵੀ ਅਸੀਂ ਵਿਹਲੇ ਹੋ ਜਾਂਗੇ, ਚਲੋ ਕੋਈ ਨਹੀਂ, ਬੱਚਾ ਤਾਂ ਚਲੇ ਗਿਆ ਬਾਹਰ, ਹੁਣ ਅਸੀਂ ਵੀ ਛੜੇ।
ਹੂੰ
ਅਤੇ ਬੱਚੇ ਉੱਥੇ ਜਾ ਕੇ ਅੱਖਾਂ ਤੋਂ ਪਰੇ ਹੋ ਜਾਣ ਨਾ ਬੱਚੇ, ਅਤੇ ਉਹ ਪਤਾ ਨਹੀਂ ਕਿਆ ਕਰ ਰਹੇ ਆ, ਕਿਆ ਨਹੀਂ ਕਰ ਰਹੇ, ਮਾਂ ਬਾਪ ਦੇ ਮਨ 'ਚ ਧੜਕੂ ਲੱਗਿਆ ਰਹਿੰਦਾ।
ਕਿਉਂਕਿ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਉੱਥੇ ਬੱਚੇ ਨੂੰ ਜਾ ਕੇ ਇਹ ਹੋ ਜਾਂਦਾ ਕਿ ਇੱਥੇ ਚਾਚਾ, ਤਾਇਆ, ਮਾਮਾ, ਫੁੱਫੜ ਕੋਈ ਰੋਕਣ ਟੋਕਣ ਵਾਲਾ ਨਹੀਂ।
ਕੋਈ ਰੋਕਣ ਵਾਲਾ ਤਾਂ ਹੈ ਨਹੀਂ, ਜੋ ਮਰਜ਼ੀ ਕਰੀ ਚੱਲੋ।
ਹੂੰ ਹੂੰ
ਉਹ ਤਾਂ ਹੀ ਬੱਚੇ ਉੱਥੇ ਉਸ ਤਰ੍ਹਾਂ ਦਾ ਮਾਹੌਲ ਮੈਂ ਦੇਖਿਆ ਜਾ ਕੇ ਕਈ ਮੁਲਕਾਂ 'ਚ, ਅਤੇ ਮਾਹੌਲ ਜਾਂ ਤਾਂ ਤੁਸੀਂ ਬਹੁਤ ਵੱਡੀ ਡਿਗਰੀ ਕਰਕੇ ਜਾਓ, ਪੜ੍ਹਾਈ ਕਰਕੇ ਜਾਓ।
ਹੂੰ ਜੀ
ਮੈਂ ਇੱਕ ਮੇਰਾ ਇੱਕ ਜ਼ਿੰਦਗੀ 'ਚ ਇੱਕ ਡਾਕਟਰ ਨਾਲ ਮੇਲ ਹੋਇਆ।
ਜੀ।
ਉਹ ਦੋ ਬ੍ਰਦਰ ਸਨ, ਦੋ ਭਰਾ ਡਾਕਟਰ ਰਹੇ। ਮੈਨੂੰ ਕਹਿੰਦੇ ਜੀ, ਮੇਰੇ ਨਾਲ ਉਹਦਾ ਪਿਆਰ ਪੈ ਗਿਆ, ਪਟਿਆਲੇ ਦਾ ਡਾਕਟਰ ਸੀ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਕਿ ਮੈਨੂੰ ਕਹਿੰਦੇ, ਉਹ ਵੱਡੀ ਉਮਰ ਦੇ ਸੀ, ਮੈਨੂੰ ਕਹਿੰਦੇ ਕਹਿੰਦੇ ਜਿਨ੍ਹਾਂ ਨੇ ਪੜ੍ਹਨਾ ਹੁੰਦਾ ਨਾ, ਉਹ ਸਟਰੀਟ ਲਾਈਟ 'ਚ ਬਹਿ ਕੇ ਪੜ੍ਹ ਲੈਂਦੇ ਆ ਜਿਹਨੇ ਪੜ੍ਹਨਾ।
ਜੀ ਬਿਲਕੁਲ।
ਕਹਿੰਦਾ ਮੈਂ ਅਤੇ ਮੇਰਾ ਭਰਾ ਦੋਨੋਂ ਅਸੀਂ ਸਟਰੀਟ ਲਾਈਟ ਦੇ ਥੱਲੇ ਪੜ੍ਹੇ ਹਾਂ। ਉਹ ਚੈਸਟ ਦਾ ਸਭ ਤੋਂ ਵੱਡਾ ਡਾਕਟਰ ਹੋਇਆ ਪਟਿਆਲੇ ਦਾ।
ਵਾਹ। ਜੀ।
ਉਹਦਾ ਬ੍ਰਦਰ ਸੀਗਾ, ਮੈਂ ਨਾਮ ਭੁੱਲ ਗਿਆ, ਉਹਦਾ ਬ੍ਰਦਰ ਸੀਗਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਹੋਇਆ ਅੱਖਾਂ ਦਾ, ਆਈ ਸਪੈਸ਼ਲਟੀਜ਼।
ਅੱਛਾ, ਦੇਖ ਲਓ।
ਹਾਂ, ਦੋਨੋਂ ਸਟਰੀਟ ਲਾਈਟ 'ਚ ਪੜ੍ਹੇ ਹੋਏ।
ਹੂੰ ਮਿਹਨਤ ਹੈ।
ਅਤੇ ਮਿਹਨਤ ਹੈ, ਜੇ ਤੁਸੀਂ ਉਸ ਪਰਮਾਤਮਾ ਨੂੰ ਯਾਦ ਕਰਕੇ ਉਸ ਤਰ੍ਹਾਂ ਮਿਹਨਤ ਕਰੋਗੇ।
ਹੂੰ
ਜਿਨ੍ਹਾਂ ਨੇ ਨਹੀਂ ਪੜ੍ਹਨਾ ਉਹ ਸਨਾਵਰ ਵਰਗੇ ਸਕੂਲਾਂ 'ਚ ਵੀ ਪੜ੍ਹ ਕੇ ਕੁਛ ਨਹੀਂ ਕਰ ਪਾਉਣਗੇ, ਅਤੇ ਜਿਨ੍ਹਾਂ ਨੇ ਪੜ੍ਹਨਾ ਉਹ ਸਰਕਾਰੀ ਸਕੂਲ 'ਚ ਵੀ ਪੜ੍ਹ ਕੇ ਬੜਾ ਕੁਛ ਅੱਗੇ ਕਰ ਲੈਂਦੇ।
ਸਹੀ ਗੱਲ ਹੈ। ਤਾਂ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਸਰਬਜੀਤ ਸਿੰਘ ਪਾਰਸੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਤਾਂ ਅਸੀਂ ਜਿਸ ਤਰੀਕੇ ਗੋਲਡ ਤੇ ਗੱਲਬਾਤ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗੋਲਡ ਦਾ ਰੇਟ ਹੈ ਜਿਹੜਾ ਇਸੇ ਤਰੀਕੇ ਵਾਧਾ ਹੋਇਆ ਦਿਖਾਈ ਦੇ ਸਕਦਾ। ਜੇਕਰ ਕਿਸੇ ਵਿਅਕਤੀ ਨੇ ਕੋਈ ਇਨਵੈਸਟ ਕਰਨੀ ਗੋਲਡ ਦੇ ਵਿੱਚ, ਤਾਂ ਸਭ ਤੋਂ ਵਧੀਆ ਟਾਈਮ ਹੁੰਦਾ ਗੋਲਡ ਦੇ ਵਿੱਚ, ਜਦੋਂ ਮਰਜ਼ੀ ਇਨਵੈਸਟ ਕਰ ਲਓ, ਕਿਉਂਕਿ ਗੋਲਡ ਦਾ ਰੇਟ ਘਟਦਾ ਹੋਇਆ ਨਜ਼ਰ ਨਹੀਂ ਆਵੇਗਾ। ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੇ ਸੋਨਾ ਖਰੀਦਣਾ ਜਾਂ ਲੋਕੀ ਇਹ ਸੋਚ ਰਹੇ ਨੇ ਕਿ ਅੱਜ ਲੱਖ ਰੁਪਏ ਨੂੰ ਸੋਨਾ ਪਹੁੰਚ ਚੁੱਕਿਆ, ਗੋਲਡ ਪਹੁੰਚ ਚੁੱਕਿਆ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਹ ਸੱਠ ਹਜ਼ਾਰ ਨੂੰ ਇਹ ਪਹੁੰਚ ਜਾਏਗਾ, ਤਾਂ ਉਹ ਚੀਜ਼ ਇਸ ਸਮੇਂ ਦੇ ਵਿੱਚ ਅਸੰਭਵ ਹੈ, ਕਿਉਂਕਿ ਜਦੋਂ ਤੋਂ ਵੀ ਗੋਲਡ ਦੇ ਰੇਟ ਵਧੇ ਨੇ, ਜਿਸ ਤਰੀਕੇ ਸਰਬਜੀਤ ਸਿੰਘ ਪਾਰਸ ਹੋਰਾਂ ਨੇ ਦੱਸਿਆ ਕਿ ਸਤਾਰਾਂ ਸੌ ਰੁਪਏ ਤੋਂ ਲੈ ਕੇ ਅੱਜ ਲੱਖ ਰੁਪਏ ਤੱਕ ਜਿਹੜਾ ਕਿ ਗੋਲਡ ਦਾ ਰੇਟ ਉਹਨਾਂ ਨੇ ਆਪਣੀ ਅੱਖੀ ਦੇਖਿਆ। ਜਦੋਂ ਕੰਮ ਸ਼ੁਰੂ ਕੀਤਾ ਸੀਗਾ ਉਦੋਂ ਸਤਾਰਾਂ ਸੌ ਰੁਪਏ ਸੀ ਅਤੇ ਅੱਜ ਇੱਕ ਲੱਖ ਰੁਪਏ ਪਹੁੰਚ ਚੁੱਕਿਆ ਅਤੇ ਰੇਟ ਇਸੇ ਤਰੀਕੇ ਵੱਧਦੇ ਰਹਿਣੇ ਆ। ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਮੇਰੇ ਸਹਿਯੋਗੀ ਪ੍ਰਮੋਦ, ਮੈਂ ਕਮਲਦੀਪ ਜੀ ਮੀਡੀਆ ਮੋਹਾਲੀ।